ਕੁੱਤੇ ਵਾਂਗੂ ਨਾ ਭੌਂਕੀ ਚੱਲ, ਵੀਡੀਓ ਰਿਪਲਾਈ ਕਰ।
ਭੈਣ ਦੇ ਚਪੇੜ ਮਾਰੂ ਕੰਨ ਤੇ ਸਾਲੀ ਲਗੌੜ। ਕੁੱਤਾ ਕੁੱਤਾ ਲਾਈ ਆ ਮੇਰਿਆ ਸਾਲਿਆ, ਤੇ ਇੱਥੇ ਮੇਰੇ ਤੇ ਪਾਉਣਾ ਤੂੰ ਵੀਡੀਓ। ਹਾਂ, ਹੁਣ ਬੋਲ। ਨੀ ਖੜ ਜਾ, ਨੀ ਬੋਲ ਤੇ ਬੋਲ।
ਦੀਪ ਸਿੱਧੂ ਜਿਹੜਾ ਵਿਚਾਰਾ ਤੁਰ ਗਿਆ ਦੁਨੀਆ ਤੋਂ, ਜੇ ਤੁਸੀਂ ਉਹਦੇ ਹੱਕ ਸੱਚ ਵਾਸਤੇ ਲੜਨਾ ਚਾਹੁੰਦੇ ਹੋ, ਤੁਸੀਂ ਉਹਦੇ ਵਾਸਤੇ ਕਰੋ ਨਾ, ਫਿਰ ਤੁਸੀਂ ਤਹਿਕੀਕਾਤ ਕਰੋ, ਜਾ ਕੇ ਵੱਜੋ ਕਿਸੇ ਦੀ ਹਿੱਕ 'ਚ, ਕਰੋ ਲੜਾਈ। ਮੈਂ ਆਖਾਂ ਵੀ ਦੀਪ ਸਿੱਧੂ ਬਾਈ ਮੈਨੂੰ ਰੋਜ਼ ਮਿਲਦਾ ਸੀ, ਮੇਰੇ ਨਾਲ ਰੋਜ਼ ਫੋਨ ਤੇ ਗੱਲ ਕਰਦਾ ਸੀ, ਐਵੇਂ ਹੀ ਮਾਰੀ ਜਾਣੇ ਛੜੱਪ ਯਾਰ। ਕਦੇ ਉਹ ਸਭ ਨੂੰ ਪਤਾ ਹੈ ਤੁਹਾਡੇ 'ਚ ਕੱਢਣ ਪਾਉਣ ਨੂੰ ਕੱਖ ਨਹੀਂ ਪੰਜਾਬ ਨੂੰ ਬਚਾਉਣ ਦਾ। ਤੁਸੀਂ ਉਰੇ ਆ ਕੇ ਮਰੋ ਯਾਰ, ਇੱਥੇ ਕੀ, ਇੱਥੇ ਬਹੁਤ ਘਾਟ ਆ ਤੁਹਾਡੇ ਵਰਗੇ ਬੰਦਿਆਂ ਦੀ, ਨੌਜਵਾਨੀ ਦੀ ਤਾਂ ਘਾਟ ਆ ਉਰੇ। ਤੁਸੀਂ ਉੱਧਰ ਜਾ ਜਾ ਕੇ ਵੀਡੀਓ ਪਾ ਕੇ ਕਿਹੜਾ ਤੁਸੀਂ ਬਦਲਾਅ ਲਿਆ ਦਿਓਗੇ? ਸੋਸ਼ਲ ਮੀਡੀਆ ਤੇ ਕਦੇ ਬਦਲਾਅ ਆਉਂਦੇ ਹੁੰਦੇ ਨੇ? ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਦੋਸਤੋ, ਅੱਜ ਨਾ ਆਪਾਂ ਇੱਕ ਦੋ ਇਹੋ ਜਿਹੇ ਮਹਾਨ ਹਸਤੀਆਂ ਬਾਰੇ ਗੱਲ ਕਰਾਂਗੇ ਜਿਹੜੇ ਨਾ ਪੰਜਾਬ ਨੂੰ ਬਚਾਉਣ ਲਈ ਨਿਕਲੇ ਹੋਏ ਨੇ, ਤੇ ਤੁਸੀਂ ਇਹਨਾਂ ਦੀਆਂ ਵੀਡੀਓ ਦੇਖ ਕੇ, ਇਹਨਾਂ ਦੀਆਂ ਪ੍ਰਾਪਤੀਆਂ ਜਾਂ ਜਿਵੇਂ ਕਹਿੰਦੇ ਹੁੰਦੇ ਇਹਨਾਂ ਦੀਆਂ ਕੁਰਬਾਨੀਆਂ ਦੇਖ ਕੇ ਇੰਨਾ ਜ਼ਿਆਦਾ ਪ੍ਰਭਾਵਿਤ ਹੋ ਜਾਓਗੇ ਵੀ ਤੁਹਾਡਾ ਮੱਲੋ ਮੱਲੀ ਰੋਣ ਨਿਕਲ ਆਊਗਾ ਤੇ ਤੁਸੀਂ ਆਪ ਮੁਹਾਰੇ ਇਹਨਾਂ ਦੇ ਨਾਲ ਹੋ ਤੁਰੋਗੇ। ਮੈਂ ਸੋਚਦਾ ਵੀ ਪਹਿਲਾਂ ਤੁਹਾਨੂੰ ਮੈਂ ਵੀਡੀਓ ਦਿਖਾ ਦਿਆਂ ਇਹਨਾਂ ਦੀਆਂ ਵੀ ਇਹ ਕਰ ਕੀ ਰਹੇ ਨੇ, ਇਹਨਾਂ ਦੀਆਂ ਪ੍ਰਾਪਤੀਆਂ ਕੀ ਨੇ, ਪੰਜਾਬ ਨੂੰ ਇਹਨਾਂ ਦੀ ਦੇਣ ਕੀ ਹੈ, ਫੇਰ ਆਪਾਂ ਇਹਨਾਂ ਬਾਰੇ ਚੱਜ ਨਾਲ ਗੱਲ ਕਰਾਂਗੇ। ਤੁਸੀਂ ਮਾੜਾ ਜਿਹਾ ਆ ਕੇ ਪਹਿਲਾਂ ਇਹਨਾਂ ਦੀ ਵੀਡੀਓ ਦੇਖੋ। ਦੋਸਤੋ, ਵੀਡੀਓ ਦੇ ਵਿੱਚ ਨਾ ਗਾਲਾਂ ਦੁੱਕਰ ਲਈ ਮਾਫੀ। ਸੋ ਬੀਬੀਆਂ ਭੈਣਾਂ ਨੂੰ ਬੇਨਤੀ ਹੈ ਵੀ ਤੁਸੀਂ ਵੀਡੀਓ ਬੰਦ ਕਰ ਦਿਓ ਜਾਂ ਅੱਗੇ ਸਕਿੱਪ ਕਰ ਦਿਓ, ਤੁਹਾਡੇ ਲਈ ਇਹ ਵੀਡੀਓ ਨਹੀਂ ਹੈਗੀ। ਆਪਾਂ ਤਾਂ ਨਹੀਂ ਕੱਢਦੇ ਖੈਰ ਗਾਲਾਂ, ਪਰ ਇਹ ਜਿਨ੍ਹਾਂ ਬਾਰੇ ਆਪਾਂ ਗੱਲ ਕਰ ਰਹੇ ਹਾਂ, ਇਹ ਭੇਡਾਂ ਗਾਲਾਂ ਕੱਢਦੀਆਂ ਨੇ, ਇਹ ਹਟ ਨਹੀਂ ਸਕਦੀਆਂ, ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਜਿੰਨੀਆਂ ਅਸੀਂ ਗਾਲਾਂ ਕੱਢਾਂਗੇ, ਓਨੇ ਸਾਨੂੰ ਵਿਊ ਆਉਣਗੇ। ਸੋ ਬੀਬੀਆਂ ਭੈਣਾਂ ਵੀਡੀਓ ਤੋਂ ਦੂਰ ਰਹਿਣ ਤੇ ਬਾਕੀ ਵੀਰ ਸੱਜਣ ਦੇਖ ਲੈਣ।
ਉਹ ਤੂੰ ਸਾਲਿਆ ਗਾਂਡੂਆ ਘੂਸੇ ਆਇਆ, ਮੈਂ ਤੇਰੇ ਮਾਰ ਮਾਰ ਚਪੇੜਾਂ ਸਾਲਾ ਹੋਇਆ। ਤੂੰ ਹੀਰੋਗਿਰੀ ਜਿਹੀ ਦਿਖਾਈ ਜਾਂਦਾ ਵੀ ਘੰਟੇ 'ਚ ਵੀਡੀਓ ਡਿਲੀਟ ਕਰ ਦੇ, ਐਂ ਕਰ ਦੂੰ, ਉਹ ਕਰ ਦੂੰ।
ਕੁੱਤੇ ਵਾਂਗੂ ਨਾ ਭੌਂਕੀ ਚੱਲ, ਵੀਡੀਓ ਰਿਪਲਾਈ ਕਰ।
ਭੈਣ ਦੇ ਚਪੇੜ ਮਾਰੂ ਕੰਨ ਤੇ ਸਾਲੀ ਲਗੌੜ। ਕੁੱਤਾ ਕੁੱਤਾ ਲਾਈ ਆ ਮੇਰਿਆ ਸਾਲਿਆ, ਤੇ ਇੱਥੇ ਮੇਰੇ ਤੇ ਪਾਉਣਾ ਤੂੰ ਵੀਡੀਓ। ਹਾਂ, ਹੁਣ ਬੋਲ। ਨੀ ਖੜ ਜਾ, ਨੀ ਬੋਲ ਤੇ ਬੋਲ।
ਮੈਂ ਇੱਕ ਪੰਜਾਬੀ 'ਚ ਮੇਰੀ ਗੱਲ ਸੁਣ ਲੈ, ਤੇਰਾ ਹਜੇ ਪੁੱਤ ਨਾੜੂਆ ਨਹੀਂ ਟੁੱਟਿਆ ਹੈਗਾ। ਉਹ ਤੇਰਾ ਨਾੜੂਆ ਹੁਣ ਅਸੀਂ ਤੋੜਾਂਗੇ ਟਿਕਾ ਕੇ ਪੂਰਾ। ਤੈਨੂੰ ਹਜੇ ਕੋਈ ਟੱਕਰਿਆ ਨਹੀਂ ਮੂਹਰੇ ਕਿਹੋ ਜਿਹਾ ਬੰਦਾ, ਕਿਵੇਂ ਗੱਲ ਕਰੀਦੀ ਹੁੰਦੀ ਆ। ਤੂੰ ਉਹ ਇੱਕ ਖੱਚ ਆ, ਉਹ ਇੱਕ ਕਤੂਰਾ, ਤੂੰ ਛੋਟਾ ਛੋਟਾ ਕਤੂਰਾ ਮੇਰੀ ਨਿਗਾਹ ਦੇ ਵਿੱਚ, ਜਿਹੜਾ ਮਤਲਬ ਕਿ ਰੋਟੀ ਪਾਉਣ ਤੋਂ ਬਾਅਦ ਵੀ ਲਗਾਤਾਰ ਭੌਂਕਦਾ ਰਹਿੰਦਾ। ਆਹ ਚੀਜ਼ ਦੀ ਔਕਾਤ ਦੀ ਗੱਲ ਕਰਦਾ ਵੀ ਔਕਾਤ ਕੀ ਆ, ਤੂੰ ਸਾਲਾ ਮੇਰੀ ਔਕਾਤ ਦੱਸੇਂਗਾ? ਤੁਸੀਂ ਭੈਣ ਚੋ ਇੱਕ ਇੱਕ ਫਾਲੋਅਰ ਪਿੱਛੇ ਹੈ ਨਾ, ਇੱਕ ਇੱਕ ਫਾਲੋਅਰ ਪਿੱਛੇ ਲੋਕਾਂ ਮੂਹਰੇ ਐ ਮੂੰਹ ਕੇ ਖੜ ਜਾਂਦੇ ਹੋ ਵੀ ਆ ਜਾਓ। ਚੋ ਕੋਈ ਰੂੜੀਆਂ ਤੇ ਕਾਗਜ਼ ਇਕੱਠੇ, ਤੁਸੀਂ ਉਹ ਟੀਮ ਹੋ, ਉਹ ਟੀਮ ਜਿਵੇਂ ਕਹਿੰਦੇ ਨੇ ਟੋਲਾ ਆਪਣੇ ਲੋਹੜੀ ਦੇ ਵਿੱਚ ਜਿਵੇਂ ਲੋਹੜੀ ਮੰਗਣ ਵਾਲਾ ਫਿਰਦਾ ਹੁੰਦਾ ਨਾ, ਉਹ ਬੰਦੇ ਹੋ ਤੁਸੀਂ, ਉਹ ਬੰਦੇ। ਫਿਰ ਤੂੰ ਕਹਿੰਦਾ ਵੀ ਤੂੰ ਇੰਡੀਆ ਆ, ਪੰਜਾਬ ਦੇ ਵਿੱਚ ਮੈਂ ਤੈਨੂੰ ਥੱਪੜ ਮਾਰ ਕੇ ਮਾਰ ਦੂੰ, ਤੈਨੂੰ ਮੈਂ ਕਰੂੰ, ਤੈਨੂੰ ਮੈਂ ਸ਼ਰਤ ਲਾ ਕਹਿ ਦਿੰਦਾ, ਆਪਣੇ ਜੇ ਪਿਓ ਦੀ ਤੂੰ ਔਲਾਦ ਆ ਨਾ, ਆਊਂਗਾ ਜ਼ਰੂਰ, ਮੈਂ ਆਪਣੇ ਪਿਓ ਦੀ ਔਲਾਦ ਆ, ਮੈਂ ਤੈਨੂੰ ਆ ਕੇ ਕਹੂੰਗਾ, ਤੇਰੇ ਘਰ ਦੇ ਵਿੱਚ ਆਊਂਗਾ। ਆਹ ਬਾਲ ਨਾ, ਆਹ ਇਹ ਬਾਲ ਤੱਕ ਨੂੰ ਵੀ ਉਂਗਲੀ ਟੱਚ ਕਰਕੇ ਦਿਖਾ ਦੇ। ਆਏ।
ਤੇਰੀਆਂ ਲੱਤਾਂ ਆਏਂ ਜੇ ਕੰਬਣ ਪੁੱਤ ਮੈਂ ਨਾ ਲਾਈਆਂ ਨਾ, ਤਾਂ ਯਾਦ ਰੱਖੇਂਗਾ। ਹੁਣ ਸੁਣ ਲੈ ਆਪਣੇ ਹੋਰ ਜਿਹੜੇ ਤੇਰੇ ਆਲੇ ਦੁਆਲੇ ਫਿਰਦੇ ਨੇ, ਤੇਰੇ ਗਾਂਡੂ ਜਿਹੜੇ ਵੀ, ਹੁਣ ਮੈਂ ਬੋਲਣਾ ਵਰਲਡ ਡਾਇਰੈਕਟ, ਕਿਉਂਕਿ ਤੈਂ ਮੈਨੂੰ ਬੋਲਣ ਤੇ ਮਜਬੂਰ ਕਰਤਾ ਗੱਲ ਕਹਿਣ ਤੇ। ਮੇਰੇ ਲਈ ਤੁਸੀਂ ਸਾਰੇ ਹੋ ਗਾਂਡੂ ਹੋ, ਸਭ ਤੋਂ ਬੜਾ ਗਾਂਡੂ ਤੂੰ।
ਤਾਂ ਦੋਸਤੋ, ਤੁਸੀਂ ਇਹਨਾਂ ਦੀਆਂ ਵੀਡੀਓ ਦੋਨਾਂ ਦੀਆਂ ਦੇਖ ਹੀ ਲਈਆਂ ਚੱਜ ਨਾਲ, ਹੈ ਨਾ? ਅਤੇ ਵੈਸੇ ਮੇਰਾ ਕੋਈ ਇੰਟਰਸਟ ਤਾਂ ਹੁੰਦਾ ਨਹੀਂ ਇਹੋ ਜਿਹੇ ਬੰਦਿਆਂ ਬਾਰੇ ਬੋਲਣ ਦਾ ਜਾਂ ਇਹੋ ਜਿਹੇ ਮੁੱਦਿਆਂ 'ਤੇ ਬੋਲਣ ਦਾ। ਆਪਾਂ ਆਪਦੀ ਲਹਿ 'ਚ ਹਾਂ, ਆਪਾਂ ਆਪਦੇ ਨਜ਼ਾਰੇ 'ਚ ਹਾਂ। ਪਰ ਯਾਰ ਸੋਸ਼ਲ ਮੀਡੀਆ 'ਤੇ ਦੋਨੇ ਜਣਿਆਂ ਨੇ ਇਹਨਾਂ ਨੇ ਗੰਦ ਪਾ ਰੱਖਿਆ ਜਮਾਂ ਰੱਜ ਕੇ। ਉਹ ਕਦੇ ਉਹ ਵੀਡੀਓ ਪਾਉਂਦਾ ਉਹਨੂੰ ਗਾਲਾਂ ਕੱਢ ਕੇ, ਕਦੇ ਉਹ ਵੀਡੀਓ ਪਾਉਂਦਾ ਇਹਨੂੰ ਗਾਲਾਂ ਕੱਢ ਕੇ। ਮੈਂ ਤਾਂ ਇਹਨਾਂ ਨੂੰ ਇਹ ਗੱਲ ਕਹਿਣਾ ਵੀ ਪ੍ਰਸ਼ਾਸਨ ਕੀ ਕਰ ਰਿਹਾ ਯਾਰ? ਇਹ ਸ਼ਰੇਆਮ ਇਹ ਗੁੰਡਾਗਰਦੀ ਫੈਲਾ ਰਹੇ ਨੇ। ਉਹ ਕਹਿੰਦਾ ਮੈਂ ਤੈਨੂੰ ਮਾਰ ਦੂੰ, ਉਹ ਕਹਿੰਦਾ ਮੈਂ ਤੈਨੂੰ ਮਾਰ ਦੂੰ। ਯਾਰ ਕੋਈ ਗੱਲ ਹੈ ਇਹ? ਦੱਸ ਕੀ ਕਰ ਦੋਗੇ ਤੁਸੀਂ? ਕਿੰਨੇ ਕੁ ਤੁਸੀਂ ਬੰਦੇ ਮਾਰੇ ਨੇ ਦੋਨਾਂ ਨੇ ਅੱਜ ਤੋਂ ਪਹਿਲਾਂ? ਮੈਂ ਇਹਨਾਂ ਨੂੰ ਇੱਕੋ ਗੱਲ ਪੁੱਛਣੀ ਚਾਹੁੰਦਾ ਵੀ ਪਹਿਲਾਂ ਤੁਸੀਂ ਆਪਦਾ ਰਿਕਾਰਡ ਦਿਖਾਓ ਵੀ ਦੋਨੇ ਜਾਣੇ ਕਿੰਨੇ ਕਿੰਨੇ ਬੰਦੇ ਮਾਰੇ ਨੇ ਅੱਜ ਤੱਕ ਤੁਸੀਂ। ਕੁੱਤੇ ਦੇ ਕਦੇ ਤੁਸੀਂ ਡਾਂਗ ਨਹੀਂ ਮਾਰੀ ਹੋਣੀ ਯਾਰ, ਤੁਸੀਂ ਗੱਲਾਂ ਤੁਸੀਂ ਐਂ ਕਰੀ ਜਾਂਦੇ ਹੋ ਪਤੰਦਰੋ ਵੀ ਜਿਵੇਂ ਰੋਜ਼ ਹੀ ਬੰਦਾ ਮਾਰ ਕੇ ਰੋਟੀ ਖਾਂਦੇ ਹੁੰਦੇ ਹੋ। ਅਤੇ ਕਿੰਨੇ ਕਿੰਨੇ ਮਹੀਨੇ ਤੁਸੀਂ ਜੇਲ੍ਹ 'ਚ ਕੱਟੇ ਨੇ, ਕਿੰਨੀਆਂ ਕੁ ਜਾਂ ਤੁਸੀਂ ਜੰਗਾਂ ਯੁੱਧ ਲੜ ਕੇ ਆਏ ਹੋ। ਉਹ ਕਿਸਾਨੀ ਅੰਦੋਲਨ ਚੱਲੀ ਜਾਂਦਾ ਹੈ, ਐਡਾ ਜ਼ਿਆਦਾ ਮੁੱਦਾ ਹੈ, ਆਪਣੇ ਹੱਕ ਸੱਚ ਦੀ ਲੜਾਈ ਹੈ, ਆਪਣੇ ਲੋਕ ਉੱਥੇ ਬਾਰਡਰ 'ਤੇ, ਹਰਿਆਣੇ ਦੇ ਬਾਰਡਰ 'ਤੇ ਖੜ੍ਹੇ ਮਰ ਰਹੇ ਨੇ, ਅੱਥਰੂ ਗੈਸ ਦੇ ਗੋਲੇ ਡਿੱਗ ਰਹੇ ਨੇ, ਗੋਲੀਆਂ ਚੱਲ ਰਹੀਆਂ ਨੇ, ਜ਼ਖਮੀ ਹੋ ਰਹੇ ਨੇ, ਕਿਸੇ ਦੀ ਅੱਖ ਫੁੱਟ ਗਈ, ਕਿਸੇ ਦੀ ਬਾਂਹ ਟੁੱਟ ਗਈ, ਕਿਸੇ ਦੀ ਲੱਤ ਟੁੱਟ ਗਈ ਵਿਚਾਰੇ ਦੀ। ਤੁਸੀਂ ਉੱਥੇ ਜਾ ਕੇ ਬੋਲੋ। ਜੇ ਤੁਸੀਂ ਸੋਸ਼ਲ ਮੀਡੀਆ ਵਾਲੇ ਕੀੜੇ ਹੋ, ਤੁਸੀਂ ਇੰਨੇ ਕੁ ਜੋਗੇ ਹੋ, ਇੰਨਾ ਕੀ ਕਰ ਸਕਦੇ ਹੋ, ਘੱਟੋ ਘੱਟ ਤੁਸੀਂ ਉਹਦੇ ਹੱਕ 'ਚ ਰੋਜ਼ ਪੋਸਟ ਪਾਓ, ਤੁਸੀਂ ਉਸੇ ਨੂੰ ਸਮਰਪਿਤ ਹੋ। ਜੇ ਤੁਸੀਂ ਪੰਜਾਬ ਨੂੰ ਕਹਿੰਦੇ ਹੋ ਵੀ ਅਸੀਂ ਕੁਛ ਦੇਣਾ ਚਾਹੁੰਦੇ ਹਾਂ ਜਾਂ ਆਪਦਾ ਆਪ ਮੰਨ ਕੇ ਚੱਲੋ ਪੰਜਾਬ ਵਾਸਤੇ ਕੁਰਬਾਨ ਕਰਨਾ ਚਾਹੁੰਦੇ ਹਾਂ, ਤਾਂ ਤੁਸੀਂ ਉੱਥੇ ਬਾਰਡਰ 'ਤੇ ਮੂਹਰੇ ਜਾ ਕੇ ਹਿੱਕ ਡਾਹ ਕੇ ਖੜ੍ਹ ਜਾਓ। ਆਹ raftar rai ਚਿੜੀ ਜਿੰਨੀ ਜਾਨ ਹੈ ਇਹਦੇ 'ਚ, ਪਤੰਦਰ ਤਿੰਗੜ ਤਿੰਗੜ ਇਹ ਐਂ ਬੋਲਦਾ ਜਿਵੇਂ ਪਤਾ ਨਹੀਂ ਕਿੰਨੇ ਕੁ ਬੰਦੇ ਮਾਰ ਦੂ ਇਹ ਇੱਕ ਸਾਹ 'ਚ ਹੀ। ਬਣਿਆ ਇਹ ਵੱਡਾ ਐ ਫਿਰਦਾ ਜਰਨੈਲ ਜਿਵੇਂ ਇਹੀ ਹੁੰਦਾ ਕੌਮ ਦਾ। ਸ਼ਰਮ ਕਰੋ ਸ਼ਰਮ। ਤੁਹਾਡੇ ਕੱਢਣ ਪਾਉਣ ਨੂੰ ਸਭ ਨੂੰ ਪਤਾ ਤੁਹਾਡੇ 'ਚ ਕੱਢਣ ਪਾਉਣ ਨੂੰ ਕੱਖ ਨਹੀਂ। ਤੁਸੀਂ ਅੱਛਾ, ਜੇ ਤੁਹਾਡੀ ਐਡੀ ਲੜਾਈ ਹੈ, ਤੁਸੀਂ ਆਪ 'ਚ ਜੇ ਤੁਹਾਡੀ ਖੁੰਦਕ ਹੈ, ਤੁਸੀਂ ਫੋਨ ਲਾ ਕੇ ਇੱਕ ਦੂਜੇ ਨਾਲ ਗੱਲ ਕਰੋ, ਗੱਲ ਦਾ ਜਾਂ ਤਾਂ ਸੋਲਵ ਆਊਟ ਕਰੋ। ਇੰਟਰਨੈਟ 'ਤੇ ਰੋਜ਼ ਵੀਡੀਓ ਤੋਂ ਪਾਉਣ ਤੋਂ ਮਤਲਬ ਸਾਫ਼ ਪਤਾ ਲੱਗ ਰਿਹਾ ਵੀ ਤੁਸੀਂ ਦੋਨੇ ਜਾਣੇ ਫੇਮ ਭਾਲਦੇ ਹੋ। ਇੱਕ ਹੋਰ ਗੱਲ ਹੈ, ਇਹ ਯਾਰ ਇਹ ਜਿੰਨੇ ਇਹ ਇਹੋ ਜਿਹੇ ਨੇ ਜਿਹੜੇ ਮੰਨ ਕੇ ਚੱਲੋ ਆਹ ਸੋਸ਼ਲ ਮੀਡੀਆ ਵਾਲੇ ਕਰਨਾ ਨਹੀਂ ਧਰਨਾ ਨਹੀਂ, ਇਹ ਆਪਦੇ ਆਪ ਨੂੰ ਮੰਨ ਕੇ ਚੱਲੋ ਵੱਡੇ ਜਿਹੜੇ ਹੀਰੋ ਬਣਾਈ ਫਿਰਦੇ ਨੇ। ਦੀਪ ਸਿੱਧੂ ਜਿਹੜਾ ਵਿਚਾਰਾ ਤੁਰ ਗਿਆ ਦੁਨੀਆ ਤੋਂ, ਜੇ ਤੁਸੀਂ ਉਹਦੇ ਹੱਕ ਸੱਚ ਵਾਸਤੇ ਲੜਨਾ ਚਾਹੁੰਦੇ ਹੋ, ਤੁਸੀਂ ਉਹਦੇ ਵਾਸਤੇ ਕਰੋ ਨਾ, ਫਿਰ ਤੁਸੀਂ ਤਹਿਕੀਕਾਤ ਕਰੋ, ਜਾ ਕੇ ਵੱਜੋ ਕਿਸੇ ਦੀ ਹਿੱਕ 'ਚ, ਕਰੋ ਲੜਾਈ।
ਗੱਲ ਇਹ ਹੈ, ਜਾਂ ਤਾਂ ਬੋਲੋ ਹੀ ਨਾ। ਜੇ ਆਪਾਂ ਨੂੰ ਪਤਾ ਹੈ ਵੀ ਆਪਾਂ ਬਾਲ ਬੱਚਿਆਂ ਵਾਲੇ ਹਾਂ, ਪਰਿਵਾਰ ਵਾਲੇ ਹਾਂ, ਹੈ ਨਾ, ਫਿਰ ਤਾਂ ਬੋਲੋ ਹੀ ਨਾ, ਚੁੱਪ ਕਰ ਜਾਓ ਵੀ ਚੱਲ ਜਿਹੜਾ ਕੁਛ ਹੁੰਦਾ ਭਾਈ ਪ੍ਰਸ਼ਾਸਨ ਕਰੂਗਾ, ਜੇ ਕਦੇ ਲੋੜ ਪਈ ਆਪਾਂ ਜਾਵਾਂਗੇ, ਜੇ ਕਦੇ ਧਰਨਾ ਲਾ ਤਾ ਵਿੱਚ ਜਾ ਕੇ ਬਹਿ ਜਾਂਗੇ। ਜਾਂ ਤਾਂ ਬੰਦਾ ਹੁੰਦਾ ਉਨੇ ਕੁ ਜੋਗਾ, ਜਿਹੜੀ ਅਸਲ ਸੱਚਾਈ ਹੈ। ਚੱਲ ਮੈਂ ਕਿਸੇ ਨੂੰ ਕੀ ਆਖਾਂ, ਮੈਂ ਆਪ ਨੂੰ ਵੀ ਇਹੀ ਗੱਲ ਕਹਿਣਾ ਵੀ ਭਾਈ ਆਪਾਂ ਇੰਨੇ ਜੋਗੇ ਹੀ ਹਾਂ। ਜੇ ਕਦੇ ਦੀਪ ਸਿੱਧੂ ਦੇ ਹੱਕ 'ਚ ਕਦੇ ਇੱਥੇ ਸਾਡੇ ਨੇੜੇ ਤੇੜੇ ਜਾਂ ਕਦੇ ਵੀ ਕੋਈ ਇਹੋ ਜਿਹੀ ਵਾਰਦਾਤ ਹੁੰਦੀ ਆ, ਜਾਂਦੇ ਵੀ ਹਾਂ, ਦੀਪ ਸਿੱਧੂ ਦੀ ਬਰਸੀ 'ਤੇ ਵੀ ਜਾ ਕੇ ਆਉਂਦੇ ਹਾਂ, ਭੋਗ 'ਤੇ ਵੀ ਗਏ ਹਾਂ ਵਿਚਾਰੇ ਦੇ, ਜਿੰਨੇ ਵਾਰ ਵੀ ਲੋੜ ਪਈ ਹੈ ਜਾ ਕੇ ਆਉਂਦੇ ਹਾਂ। ਪਰ ਇਹਨਾਂ ਵਾਂਗੂ ਭੇਡਾਂ ਵਾਂਗੂ ਇਹ ਨਹੀਂ ਹੈਗਾ ਵੀ ਉੱਥੇ ਜਾ ਕੇ ਸੋਸ਼ਲ ਮੀਡੀਆ 'ਤੇ ਘਸਮਾਨ ਪਾਉਂਦੇ ਫਿਰੀਏ ਵੀ ਅਸੀਂ ਆਹ ਕਰਤਾ ਜਾਂ ਅਸੀਂ ਆਹ ਕਰ ਦਿਆਂਗੇ ਜਾਂ ਐਂ ਕਰ ਦਿਆਂਗੇ। ਜਿੰਨੇ ਜੋਗੇ ਹੈਗੇ ਆ ਬੰਦਾ ਉਨੇ ਜੋਗਾ ਕਰੀ ਜਾਂਦਾ। ਇਹ ਨੇ ਸੋਸ਼ਲ ਮੀਡੀਆ ਵਾਲੇ ਕੀੜੇ ਅਤੇ ਇਹਨਾਂ ਨੂੰ ਆਉਂਦੇ ਨੇ ਚੰਗੇ ਪੈਸੇ। ਮੈਂ ਤਾਂ ਹੁਣੀ ਦੋਨਾਂ ਦੇ ਅਕਾਊਂਟ ਚੈੱਕ ਕਰਕੇ ਲਿਆ, ਉਹ ਦੂਜਾ ਤਾਂ ਹਜੇ ਨਵਾਂ ਹੀ ਉੱਠਿਆ, ਜਿਹੜਾ ਆ ਬਾਹਰਲਾ ਇੱਕ Romi ਜਾਂ ਉਹ ਇਟਲੀ ਤੋਂ। ਮੈਨੂੰ ਐਂ ਨਹੀਂ ਸਮਝ ਆਉਂਦੀ ਵੀ ਜੇ ਤੁਹਾਡੇ ਐਡੀ ਅੱਗ ਲੱਗੀ ਆ ਪੰਜਾਬ ਦੇ ਵਾਸਤੇ, ਮੰਨ ਲਓ ਤੁਹਾਡੇ 'ਚ ਐਡਾ ਹੀ ਕੀੜਾ ਹੈ ਪੰਜਾਬ ਨੂੰ ਬਚਾਉਣ ਦਾ, ਤੁਸੀਂ ਉਰੇ ਆ ਕੇ ਮਰੋ ਯਾਰ। ਇੱਥੇ ਕੀ, ਇੱਥੇ ਬਹੁਤ ਘਾਟ ਆ ਤੁਹਾਡੇ ਵਰਗੇ ਬੰਦਿਆਂ ਦੀ, ਨੌਜਵਾਨੀ ਦੀ ਤਾਂ ਘਾਟ ਆ ਉਰੇ। ਤੁਸੀਂ ਉੱਧਰ ਜਾ ਜਾ ਕੇ ਵੀਡੀਓ ਪਾ ਕੇ ਕਿਹੜਾ ਤੁਸੀਂ ਬਦਲਾਅ ਲਿਆ ਦਿਓਗੇ? ਸੋਸ਼ਲ ਮੀਡੀਆ 'ਤੇ ਕਦੇ ਬਦਲਾਅ ਆਉਂਦੇ ਹੁੰਦੇ ਨੇ? ਆਹ ਸੋਸ਼ਲ ਮੀਡੀਆ 'ਤੇ ਮੇਰਾ ਵੀਡੀਓ ਪਾਉਣ ਦਾ ਮਤਲਬ ਵੀ ਇਹ ਹੈ, ਮੈਂ ਇਹਨੂੰ ਕੋਈ ਬਾਹਲੀ ਵੱਡੀ ਪ੍ਰਾਪਤੀ ਨਹੀਂ ਕਹਿੰਦਾ ਆਪਦੇ ਆਪ ਦੀ, ਸ਼ਰਮਨਾਕ ਗੱਲ ਹੈ। ਪਰ ਮੈਂ ਰੋਜ਼ ਤੁਹਾਡੀਆਂ ਵੀਡੀਓ ਦੇਖ ਦੇਖ ਕੇ, ਜਦੋਂ ਤੁਸੀਂ ਸੋਸ਼ਲ ਮੀਡੀਆ 'ਤੇ ਮੱਥਾ ਮਾਰ ਰਹੇ ਹੋ, ਨਾ ਤਾਂ ਮੇਰੇ ਕੋਲ ਉਹਦਾ ਕੰਟੈਂਟ ਹੈ, ਨਾ ਮੇਰੇ ਕੋਲ ਉਹਦਾ ਕੰਟੈਕਟ ਹੈ, ਠੀਕ ਹੈ, ਨਾ ਮੈਂ ਤੁਹਾਨੂੰ ਜਾਣਦਾ, ਨਾ ਮੈਂ ਤੁਹਾਡੇ ਵਰਗੀਆਂ ਚਵਲਾਂ ਨਾਲ ਗੱਲ ਕਰਨੀ ਚਾਹੁੰਦਾ। ਅਤੇ ਤੁਸੀਂ ਜੇ ਤੁਹਾਡੇ 'ਚ ਐਡਾ ਹੀ ਕੀੜਾ ਹੈ ਪੰਜਾਬ ਬਚਾਉਣ ਦਾ, ਰੋਮੀ ਜੇ ਨੂੰ ਕਹਿਣਾ ਮੈਂ, ਤੁਸੀਂ ਉਰੇ ਆ ਕੇ ਕਰਨਾ ਫਿਰ। ਜਾਂ ਤੂੰ ਸਹੀ ਤਰੀਕੇ ਨਾਲ ਜਿਵੇਂ ਤੂੰ ਕਰਨਾ ਚਾਹੁੰਦਾ, ਤੂੰ ਆਲੋਚਨਾ ਕਰਨੀ ਹੈ ਕਰ ਲੈ। ਸੋਸ਼ਲ ਮੀਡੀਆ 'ਤੇ ਤੂੰ ਆਲੋਚਨਾ ਕਰ ਸਕਦਾ ਸਿਰਫ, ਇਹ ਬਦਮਾਸ਼ੀ ਨਹੀਂ ਦਿਖਾ ਸਕਦਾ ਕੋਈ। ਹੁਣ ਮੈਂ ਆਖਾਂ ਸੋਸ਼ਲ ਮੀਡੀਆ 'ਤੇ ਵੀਡੀਓ ਪਾ ਕੇ ਵੀ ਮੈਂ ਘੰਟੇ 'ਚ ਬੰਦਾ ਮਾਰ ਦੂੰ, ਮੈਂ ਫਲਾਨੇ ਨੂੰ ਕਰ ਦੂੰ, ਐਂ ਕਰ ਦੂੰ, ਮੈਂ ਫਲਾਨਾ ਕਰ ਦੂੰ, ਉਹ ਮੇਰੀਆਂ ਗੱਲਾਂ ਨੇ। ਉਹ ਤਾਂ ਬੰਦਾ ਕਰਕੇ ਹੀ ਦੱਸਦਾ ਹੁੰਦਾ ਵੀ ਅਸੀਂ ਐਂ ਕਰਤਾ। ਹੁਣ ਉਹ ਗੱਲ ਹੈ ਵੀ ਜੇ ਕੋਈ ਹੁਣ ਜੇ ਕਿਸੇ ਦੀ ਆਲੋਚਨਾ ਕਰਨੀ ਹੈ, ਉਹ ਤੂੰ ਸੋਸ਼ਲ ਮੀਡੀਆ 'ਤੇ ਕਰ ਸਕਦਾ, ਉਹ ਚੰਗੀ ਚੀਜ਼ ਹੈ। ਆਹ ਇਟਲੀ ਦਾ ਹੀ ਇੱਕ ਹੋਰ ਹੈ ਆਪਣਾ ਉਹ ਮੁੰਡਾ ਜਿਹੜਾ ਰੋਸਟਰਿੰਗ ਕਰਦਾ ਹੈ, ਹੈ ਨਾ, ਅਤੇ ਉਹ ਕਿੰਨੀਆਂ ਵਧੀਆ ਵੀਡੀਓ ਬਣਾ ਬਣਾ ਪਾਉਂਦਾ। ਉਹਨੂੰ ਸਾਰੇ ਕੋਈ ਵੀ ਨਹੀਂ ਉਹਨੂੰ ਮਾੜਾ ਚੰਗਾ ਬੋਲ ਰਿਹਾ। ਉਹਨੇ ਕਦੇ ਨਹੀਂ ਆਖਿਆ ਵੀ ਮੈਂ ਤੈਨੂੰ ਮਾਰ ਦੂੰ ਜਾਂ ਮੈਂ ਤੈਨੂੰ ਐਂ ਕਰ ਦੂੰ, ਨਾ ਉਹਨੇ ਕਦੇ ਅੱਜ ਤੱਕ ਫੋਨ ਲਾ ਕੇ ਕਿਸੇ ਨੂੰ ਗਾਲਾਂ ਕੱਢੀਆਂ ਨੇ। ਉਹ ਰੋਸਟਿੰਗ ਕਰਦਾ, ਸਿੰਪਲ ਵਰਡਾਂ 'ਚ ਉਹ ਆਪਦੇ ਆਪਦੇ ਮੰਨ ਲੈ ਮਨ ਦੀ ਗੱਲ ਕਹਿੰਦਾ ਅਤੇ ਉਹ ਸਾਰਿਆਂ ਨੂੰ ਚੰਗੀ ਲੱਗੇ ਮਾੜੀ ਲੱਗੇ, ਉਹਦੇ 'ਤੇ ਕੋਈ ਇਤਰਾਜ਼ ਨਹੀਂ। ਪਰ ਜਿੱਥੇ ਆ ਕੇ ਤੁਸੀਂ ਕਹਿ ਦਿੰਦੇ ਹੋ ਵੀ ਮੈਂ ਤੈਨੂੰ ਘਰੇ ਆ ਕੇ ਮਾਰ ਦੂੰ, ਮੈਂ ਤੇਰੀਆਂ ਲੱਤਾਂ ਪਾੜ ਦੂੰ, ਮੈਂ ਤੇਰੇ ਐਂ ਕਰ ਦੂੰ, ਮੈਂ ਤੈਨੂੰ ਨੂਣ ਦੇ ਦੂੰ, ਮੈਂ ਤੈਨੂੰ ਤੇਲ ਦੇ ਦੂੰ, ਕਿਵੇਂ ਦੇ ਦੋਗੇ ਯਾਰ ਤੇਲ ਤੁਸੀਂ? ਇੱਕ ਇਟਲੀ 'ਚ ਬੈਠਾ, ਇੱਕ ਪੰਜਾਬ 'ਚ ਬੈਠਾ। ਤੁਸੀਂ ਦੋਨੇ ਨੂਣ ਤੇਲ ਇੱਕ ਦੂਜੇ ਨੂੰ ਦੇਣਾ, ਜਾਂ ਤਾਂ ਤੂੰ ਇਟਲੀ 'ਚ ਜਾ ਜਾਂ ਉਹ ਪੰਜਾਬ 'ਚ ਆਵੇ। ਆ ਕੇ ਇੱਥੇ ਆ ਕੇ ਦੱਸੋ, ਵੀਡੀਓ ਬਣਾਓ, ਮੈਂ ਬਣਾਊਂ ਵੀਡੀਓ ਯਾਰ, ਮੈਂ ਰੈਫਰੀ ਖੜੂੰਗਾ ਤੁਹਾਡਾ ਇੱਕ ਜਣਾ, ਨਾਲ ਤਾਂ ਮੈਂ ਰੈਫਰੀ ਬਣੂ, ਨਾਲੇ ਮੈਂ ਤੁਹਾਡੀ ਵੀਡੀਓ ਬਣਾਊਂਗਾ। ਹੋਰ ਬਥੇਰੇ ਨੇ ਵੀਰ ਭਾਈ, ਚੱਲ ਕੋਈ ਨਹੀਂ, ਮੈਂ ਕੋਈ ਐਡਾ ਉਹ ਨਹੀਂ ਹੈਗਾ ਵੀ ਮੈਂ ਤੁਹਾਨੂੰ ਆਖਾਂ ਵੀ ਮੈਂ ਕੋਈ ਬੜਾ ਤੁਹਾਡਾ ਸਮਝੌਤੇ ਕਰਾਉਣ ਵਾਲਾ ਜਾਂ ਮੈਂ ਤੁਹਾਡੇ ਲੜਾਈ ਕਰਾਉਣ ਵਾਲਾ। ਹੋਰ ਬਥੇਰੇ ਮਿੱਤਰ ਪਿਆਰੇ ਨੇ ਅਤੇ ਤੁਸੀਂ ਉਹ ਡਿਊਟੀ ਜਿਹਦੀ ਮਰਜ਼ੀ ਲਾ ਦਿਓ, ਪਰ ਜੇ ਤੁਸੀਂ ਕੁਛ ਕਰਨਾ ਚਾਹੁੰਦੇ ਹੋ ਮੇਰਾ ਵੀਰ ਹੈ, ਹੱਥ ਬੰਨ੍ਹ ਕੇ ਬੇਨਤੀ ਹੈ, ਤੁਸੀਂ ਚਾਹੇ ਪੰਜਾਬ 'ਚ ਚਾਹੇ ਇਟਲੀ 'ਚ ਇਕੱਠੇ ਹੋਵੋ, ਲਾਈਵ ਹੋਵੋ ਆਪਦੇ ਦੋਨੇ ਜਾਣੇ ਆਪਦੇ ਆਪਦੇ ਫੋਨਾਂ ਤੋਂ, ਫੋਨ ਫੜਾਓ ਕਿਸੇ ਨੂੰ, ਡਾਂਗ ਚੱਕਣੀ ਆ ਡਾਂਗ ਚੱਕੋ ਅਤੇ ਬੰਦੂਕਾਂ ਚੱਕਣੀਆਂ ਬੰਦੂਕਾਂ ਚੱਕੋ, ਜੋ ਮਰਜ਼ੀ ਚੀਜ਼ ਚੱਕੋ, ਤੁਸੀਂ ਉਹਦਾ ਰਿਜ਼ਲਟ ਦਿਖਾਓ ਵੀ ਤੁਸੀਂ ਕੀ ਕਰ ਸਕਦੇ ਹੋ। ਅਸੀਂ ਤਾਂ ਉਹ ਦੇਖਣ ਨੂੰ ਬੈਠੇ ਹਾਂ। ਸਵਾਦ ਨਹੀਂ ਆ ਰਿਹਾ ਯਾਰ ਹੁਣ ਤੁਹਾਡੀ ਲੜਾਈ ਦਾ, ਤੁਸੀਂ ਗਾਲਾਂ ਜਿਹੀਆਂ ਕੱਢੀ ਜਾਂਦੇ ਹੋ ਯਾਰ ਰੋਜ਼ ਰੋਜ਼ ਆ 15-20 ਮਿੰਟ ਤੁਹਾਡੀ ਵੀਡੀਓ 'ਤੇ ਖਰਾਬ ਕਰ ਲੈਂਦੇ ਆ, ਵਿੱਚੋਂ ਕੁਛ ਨਿਕਲਦਾ ਨਹੀਂ, ਸਵਾਦ ਨਹੀਂ ਆ ਰਿਹਾ ਯਾਰ। ਤੁਸੀਂ ਚੱਜ ਦੀ ਗੱਲ ਕਰੋ ਬਾਈ ਬਣ ਕੇ, ਲੜਾਈ ਜੇ ਕਰਨੀ ਹੈ ਨਾ, ਗਾਲਾਂ ਕੱਢਣੀਆਂ ਨੇ, ਜੇ ਤੁਹਾਡੇ 'ਚ ਹਿੰਮਤ ਹੈ ਤਾਂ ਆਪਦਾ ਰਿਜ਼ਲਟ ਦਿਖਾਓ ਇਹ ਗੱਲ ਦਾ ਕੋਈ ਨਾ ਕੋਈ ਛੇਤੀ ਤੋਂ ਛੇਤੀ। ਮੇਰੀ ਬੇਨਤੀ ਹੈ ਦੋਨੇ ਵੀਰਾਂ ਨੂੰ, ਜੇ ਹੋ ਸਕਿਆ ਤਾਂ ਮੈਂ ਟੈਗ ਵੀ ਕਰੂੰਗਾ ਇਹਨਾਂ ਨੂੰ, ਆਪਾਂ ਨੂੰ ਕੋਈ ਡਰ ਨਹੀਂ ਮਾਰਿਆ। ਮੈਂ ਆ ਦਰਸ਼ਕ, ਮੈਂ ਇੱਕ ਆਮ ਬੰਦਾ, ਨਾ ਮੇਰਾ ਕਿਸੇ ਪਾਰਟੀ ਨਾਲ ਸੰਬੰਧ ਹੈ, ਨਾ ਮੇਰਾ ਕੋਈ ਜਥੇਬੰਦੀ ਨਾਲ ਸੰਬੰਧ ਹੈ, ਨਾ ਮੇਰਾ ਕਿਸੇ ਹੋਰ ਨਾਲ ਸੰਬੰਧ ਹੈ, ਮੈਂ ਇੱਕ ਆਮ ਬੰਦਾ। ਪਰ ਇਹਨਾਂ ਦੀਆਂ ਵੀਡੀਓ ਦੇਖ ਦੇਖ ਕੇ, ਨਾ ਮੈਂ ਕੋਈ ਸੋਸ਼ਲ ਮੀਡੀਆ ਵਾਲਾ ਸਟਾਰ ਹਾਂ ਹੈ ਨਾ, ਨਾ ਮੇਰਾ ਕੋਈ ਚੈਨਲ ਚੂਨਲ ਚੱਲਦਾ, ਕੁਛ ਨਹੀਂ, ਆਪਾਂ ਇੱਕ ਆਮ ਬੰਦੇ ਹਾਂ। ਮੈਂ ਇੱਕ ਸਿੰਪਲ ਆਪਦੀ ਪ੍ਰੋਫਾਈਲ ਤੋਂ ਵੀਡੀਓ ਪਾ ਰਿਹਾ, ਜਿਹਨੂੰ ਕੋਈ ਦੇਖਦਾ ਵੀ ਨਹੀਂ, ਕੋਈ 100 ਵਿਊ ਆਵੇ, 200 ਆਵੇ, ਮੈਂ ਆਪਦੀ ਭੜਾਸ ਕੱਢਣੀ ਆ, ਪਰ ਮੈਂ ਤੁਹਾਨੂੰ ਟੈਗ ਕਰੂੰਗਾ ਤਾਂ ਕਿ ਤੁਹਾਡੇ ਤੱਕ ਵੀਡੀਓ ਪਹੁੰਚੇ ਇਹ। ਪਰ ਮੈਂ ਇੰਨੀ ਗੱਲ ਕਹਿਣੀ ਚਾਹੁੰਦਾ ਵੀ ਹੁਣ ਲੋਕਾਂ ਨੂੰ ਸਵਾਦ ਨਹੀਂ ਆ ਰਿਹਾ ਤੁਹਾਡੀ ਲੜਾਈ 'ਚੋਂ। ਜੇ ਤੁਸੀਂ ਉਹ, ਕਿਉਂਕਿ ਤੁਸੀਂ ਜੇ ਇਹ ਗੱਲ ਦੀ ਸੱਚਾਈ ਜਾਣਨਾ ਚਾਹੁੰਦੇ ਹੋ, ਸਾਨੂੰ ਪਤਾ ਹੈ, ਅਸੀਂ ਕਮੈਂਟ ਪੜ੍ਹਦੇ ਹਾਂ ਤੁਹਾਡੇ ਥੱਲੇ ਵਾਲੇ, ਅਤੇ ਜੇ ਤੁਸੀਂ ਸੱਚਾਈ ਜਾਣਨਾ ਚਾਹੁੰਦੇ ਹੋ ਤਾਂ ਆਪਦੇ ਕਮੈਂਟ ਪੜ੍ਹਿਆ ਕਰੋ ਸਮਾਰ ਕੇ। ਅਤੇ ਕਮੈਂਟ ਤੁਸੀਂ ਆਪਦੇ ਆਪ ਤਾਂ ਬੰਦਾ ਬੇਸ਼ਰਮ ਬੰਦਾ ਪੜ੍ਹ ਕੇ ਮੰਨ ਲਾ ਰਜਾਈ 'ਚ ਮੂੰਹ ਦੇ ਕੇ ਸੌਂ ਜੂਗਾ, ਉਹ ਤਾਂ ਉਹਨੂੰ ਤਾਂ ਪਤਾ ਹੀ ਹੈ ਹੁਣ ਵੀ ਕੀ ਹੋਇਆ ਕੀ ਨਾ ਮੇਰੇ ਨਾਲ। ਜੇ ਤੁਸੀਂ ਇਹਦੇ ਬਾਰੇ ਕੋਈ ਐਨਾਲਾਈਜ਼ ਕਰਨਾ ਚਾਹੁੰਦੇ ਹੋ, ਵੀਡੀਓ ਚਲਾਓ, ਲਾਈਵ ਹੋਵੋ, ਆਪਦੀ ਵੀਡੀਓ ਕੱਢੋ ਜਿਹੜੀ ਤੁਸੀਂ ਪਾਈ ਸੀ, ਗਾਲਾਂ ਕੱਢ ਕੇ ਪਾਈ ਸੀ। ਉਹ ਕਮੈਂਟ ਆ ਜਿਹੜੇ ਉਹ ਔਨਲਾਈਨ ਬਹਿ ਕੇ ਪੜ੍ਹੋ ਵੀ ਫਲਾਨੇ ਨੇ ਮੈਨੂੰ ਐਂ ਆਖਿਆ, ਧਮਕੇ ਨੇ ਮੇਰੇ ਹਾਂ 'ਚ ਹਾਂ ਮਿਲਾਈ, ਫਲਾਨੇ ਨੇ ਮੈਨੂੰ ਗਾਲ ਕੱਢੀ, ਇਹਨੇ ਮੈਨੂੰ ਧੀ ਦੀ ਗਾਲ ਕੱਢੀ, ਇਹਨੇ ਮੈਨੂੰ ਮਾਂ ਦੀ ਗਾਲ ਕੱਢੀ, ਇਹਨੇ ਮੈਨੂੰ ਐਂ ਸ਼ਾਮ ਪਾਈ, ਇਹਨੇ ਮੈਨੂੰ ਆਹ ਕਰਿਆ। ਜਿਹਨੇ ਤੁਹਾਡੀ ਸਿਫਤ ਕਰੀ ਹੈ ਉਹਦਾ ਵੀ ਨਾਮ ਲਵੋ। ਉਹ ਹੁੰਦਾ ਐਨਾਲਾਈਜ਼ ਵੀ ਹਾਂ ਅਸੀਂ ਚੰਗਾ ਕੰਮ ਕਰ ਰਹੇ ਹਾਂ, ਲੋਕ ਸਾਡੇ ਕੰਮ ਨੂੰ ਸਰਾਹ ਰਹੇ ਨੇ, ਉਹ ਹੁੰਦਾ ਕੰਮ। ਤਾਂ ਤੁਸੀਂ ਕਿਹੜੇ ਚੱਕਰਾਂ 'ਚ ਯਾਰ ਲੋਕਾਂ ਨੂੰ ਇਹ ਕੀ ਦਿਖਾ ਰਹੇ ਹੋ ਯਾਰ, ਤੁਸੀਂ ਫੁੱਦੂ ਹੀ ਬਣਾ ਰੱਖਿਆ ਯਾਰ ਲੋਕਾਂ ਨੂੰ ਤੁਸੀਂ ਤਾਂ ਯਾਰ। ਆਹ raftar rai 'ਤੇ ਤਾਂ ਮੈਂ ਬਾਹਲਾ ਹੀ ਹੈਰਾਨ ਹਾਂ। ਇਹਦੀ ਕੀ ਦੇਣ ਹੈ ਦੱਸ ਪੰਜਾਬ ਨੂੰ, ਕੀ ਕਰਤਾ ਇਹਨੇ? ਇਹ ਦੀਪ ਸਿੱਧੂ ਦੀ ਬਰਸੀ 'ਤੇ ਜਾ ਕੇ ਆਪਦੇ ਆਪ ਨੂੰ ਮਹਾਨ ਸਮਝੀ ਬੈਠਾ, ਕਹਿੰਦਾ ਮੇਰੇ ਵਰਗਾ ਤਾਂ ਸੋਸ਼ਲ ਵਰਕਰ ਹੀ ਕੋਈ ਨਹੀਂ। ਭਾਨਾ ਸਿੱਧੂ ਉਹ ਹੋ ਕੇ ਆਇਆ ਜ਼ਮਾਨਤ 'ਤੇ ਜਾਂ ਜੋ ਵੀ ਆਇਆ, ਜੇਲ੍ਹ ਤੋਂ ਬਾਹਰ ਆਇਆ ਅਤੇ ਉਹਦੇ ਪਿੰਡ ਜਾ ਕੇ ਉਹਨੂੰ ਮਿਲ ਕੇ ਆਇਆ, ਕਹਿੰਦਾ ਮੇਰੇ ਵਰਗਾ ਕੋਈ ਸੋਸ਼ਲ ਸਟਾਰ ਹੀ ਹੈ ਨਹੀਂ। ਉਹ ਵੀਡੀਓ ਬਣਾ ਬਣਾ ਪਾਉਂਦੇ ਨੇ, ਦਿਨ 'ਚ ਚਾਰ ਚਾਰ ਵੀਡੀਓ ਪਾਉਣੀਆਂ ਨੇ, ਜਿੱਥੇ ਜਿੱਥੇ ਤੁਰੇ ਫਿਰਦੇ ਆ ਪਤਾ ਲੱਗ ਗਿਆ, ਭੇਤ ਆ ਗਿਆ ਵੀ ਹੁਣ ਬਸ ਸਾਡਾ ਆਹ ਚੀਜ਼ ਚੱਲੂਗੀ ਸਾਡੀ, ਹੋਰ ਸਾਡਾ ਕੁਛ ਚੱਲਦਾ ਨਹੀਂ। ਹੁਣ ਤੂੰ ਘਰੇ ਬਹਿ ਕੇ ਆਪਦੀਆਂ 4 ਦਿਨ ਵੀਡੀਓ ਪਾਈ ਚੱਲ, ਕਾਸੇ ਮਰਜ਼ੀ ਦੀਆਂ ਪਾਈ ਚੱਲ, ਲੈ ਆਪਣੇ ਵਰਗੇ ਪਾਉਂਦੇ ਹੀ ਨੇ, ਕਦੇ ਕੁਛ ਪਾਉਂਦੇ ਆ, ਕਦੇ ਕੁਛ ਪਾਉਂਦੇ ਆ, ਕੁਛ ਨਹੀਂ ਚੱਲਦਾ। ਚੱਲੇ ਕਿੱਥੋਂ? ਕੰਟੈਂਟ ਗਾਲਾਂ ਕੱਢ ਕੇ ਮਿਲਦਾ। ਇਹਨਾਂ ਨੂੰ ਪਤਾ ਵੀ ਜੇ ਗਾਲਾਂ ਕੱਢਾਂਗੇ ਫਿਰ ਕੰਟੈਂਟ ਬਣੂਗਾ, ਨਹੀਂ ਬਣਦਾ ਨਹੀਂ। ਲੋਕ ਅੱਕ ਗਏ ਤੁਹਾਡੀ ਲੜਾਈ ਤੋਂ। ਥੱਲੇ ਆਪਦੇ ਕਮੈਂਟ ਪੜ੍ਹੋ, ਮੈਨੂੰ ਉੱਥੋਂ ਹੀ ਪਤਾ ਲੱਗਿਆ, ਮੈਂ ਕੋਈ ਗਿਆਨੀ ਤਾਂ ਹੈ ਨਹੀਂ ਬਾਹਲਾ ਵੱਡਾ। ਆਹ raftarrai 'ਤੇ ਗੱਲ ਕਰਦਾ ਸੀ ਮੈਂ, ਇਹ ਆਹ 8-10 ਦਿਨ ਪਹਿਲਾਂ ਉਹ ਗਿਆਨੀ ਜੇ ਨਾਲ ਪੰਗਾ ਪਾਈ ਬੈਠਾ ਸੀ, ਉਹ ਫੁੱਦੂ ਜਿਹਾ ਬੰਦਾ, ਉਹ ਨਾ ਕੋਈ ਬੰਦਾ ਨਾ ਬੰਦੇ ਦੀ ਜਾਤ। ਜੇ ਤੂੰ ਲੜਾਈ ਕਰਨੀ ਹੈ ਕਿਸੇ ਚੱਜ ਦੇ ਬੰਦੇ ਨਾਲ ਤਾਂ ਕਰ, ਇਹ ਇਹਨਾਂ ਤੋਂ ਕੀ ਕੱਢੇਂਗਾ ਤੂੰ? ਤੂੰ ਮੰਡ ਨਾਲ ਲੜ ਪਿਆ, ਉਹਦੇ ਨਾਲ ਲੜ ਲਾ। ਆਹ ਬੂਟਾ ਕਿਹੜਾ ਗਿਆਨੀ ਸੀ, ਉਹਦੇ ਨਾਲ ਲੜ ਲਿਆ, Romi ਨਾਲ ਲੜ ਲਿਆ, ਹੈਂ, ਇਹ ਕੋਈ ਹੋਰ ਹੈ, ਜਿਹੜਾ ਮਰਜ਼ੀ ਹੈ ਚਾਹੇ। ਤੂੰ ਐਂ ਦੱਸ ਵੀ ਇਹਨਾਂ ਦੀ ਦੇਣ ਕੀ ਹੈ, ਕੀ ਇਹਨਾਂ ਨੇ ਕਰਤਾ? ਇਹਨਾਂ ਨੇ ਚੱਲ ਦੇਣ ਤਾਂ ਆਪਾਂ ਕੀ ਕਹਾਂਗੇ, ਤੂੰ ਐਂ ਦੱਸ ਵੀ ਇਹਨਾਂ ਨੇ ਵਿਰੋਧ 'ਚ ਵੀ ਕੀ ਕਰਤਾ, ਕੀ ਪੱਟ ਲਿਆ ਇਹਨਾਂ ਨੇ ਪੰਜਾਬੀ ਕੌਮ ਦਾ? ਤੂੰ ਪੰਜਾਬ ਬਚਾਉਣ ਨਿਕਲਿਆ, ਤੂੰ ਕਹਿੰਦਾ ਵੀ ਮੈਂ ਪੰਜਾਬ ਬਚਾਉਣਾ ਹੈ, ਇਹਨਾਂ ਨੇ ਨੁਕਸਾਨ ਕੀ ਕਰਤਾ ਪੰਜਾਬ ਦਾ? ਇਹ ਭੌਂਕੀ ਜਾਂਦੇ ਨੇ ਨੈੱਟ 'ਤੇ ਬੈਠਾ, ਭੌਂਕੀ ਜਾਣ ਦੇ, ਕੁਛ ਮਰਜ਼ੀ ਕੋਈ ਕਰੀ ਜਾਂਦਾ, ਕਰੀ ਜਾਣ ਦੇ। ਤੂੰ ਆਪਦਾ ਕੰਮ, ਤੂੰ ਐਂ ਦੱਸ ਵੀ ਤੂੰ ਕੋਈ ਚੰਗਾ ਕਰ ਰਿਹਾ। ਤੂੰ ਕੱਲ੍ਹ ਦਾ ਜਵਾਕ ਹੈ ਯਾਰ, 20-22 ਸਾਲ ਦੀ ਤੇਰੀ ਉਮਰ ਹੈ ਹਜੇ ਯਾਰ, ਤੂੰ ਪੰਗੇ ਲੈਂਦਾ, ਤੂੰ ਵੱਡੇ ਬਜ਼ੁਰਗਾਂ ਨਾਲ ਤੂੰ ਗਾਲਾਂ ਕੱਢੀ ਜਾਂਦਾ। ਦੱਸ, ਉਹ Romi ਜੇ ਨੂੰ ਸ਼ਰਮ ਨਹੀਂ ਆਉਂਦੀ ਵੀ ਤੂੰ ਨਿਆਣੇ ਨਾਲ ਕਿੱਧਰ ਮੱਥਾ ਮਾਰੀ ਜਾਂਦਾ? ਇਹਨੂੰ ਤਾਂ ਲਾਲਚ ਪੈ ਰਿਹਾ, ਇਹਨੂੰ ਇੰਟਰਨੈਟ ਤੋਂ ਚੰਗੀ ਕਮਾਈ ਜਾਂਦੀ ਆ, ਫੇਸਬੁੱਕ ਤੋਂ ਚੰਗੇ ਪੈਸੇ ਆਈ ਜਾਂਦੇ ਨੇ, ਮਿਲੀਅਨ ਮਿਲੀਅਨ ਵਿਊ ਹੋਈ ਜਾਂਦੇ ਨੇ, ਆਪਾਂ ਨੂੰ ਕੋਈ ਇਤਰਾਜ਼ ਨਹੀਂ ਯਾਰ, ਇੱਦੂ ਦੁੱਗਣੇ ਲੈਣ, ਇੱਦੂ ਦੁੱਗਣੀ ਤਰੱਕੀ ਕਰ, ਅਸੀਂ ਕੀ ਲੈਣਾ ਤੇਥੋਂ? ਤੂੰ ਆਪਦੇ ਘਰੇ ਰੋਟੀ ਖਾਣੀ ਹੈ, ਤੂੰ ਆਪਦੀ ਤਰੱਕੀ ਕਰੇਂਗਾ, ਆਪਦੇ ਘਰੇ ਕਰੇਂਗਾ। ਗੱਲ ਤਾਂ ਇਹ ਹੈ ਵੀ ਤੂੰ ਕੀ ਦਿਖਾ ਰਿਹਾ ਲੋਕਾਂ ਨੂੰ? ਉਹੀ ਬੱਚੇ ਅੱਗੇ ਛੋਟੇ ਤੈਨੂੰ ਦੇਖ ਦੇਖ ਕੇ ਤੇਰੀਆਂ ਵੀਡੀਓ ਤੇ ਹੁਣ ਸੋਸ਼ਲ ਮੀਡੀਆ 'ਤੇ ਆਮ ਹੀ ਚੱਲਦੀਆਂ ਨੇ। ਹੁਣ ਮੈਂ ਤੈਨੂੰ ਫੋਲੋ ਤਾਂ ਕਰਿਆ ਨਹੀਂ, ਨਾ ਮੈਂ ਉਹਨੂੰ ਜਾਣਦਾ, ਉਹ ਕੀ ਆ ਉਹ ਜਿਹੜਾ Romi ਜਾਂ ਬਾਹਰਲਾ, ਅਸੀਂ ਤਾਂ ਤੈਨੂੰ ਫੋਲੋ ਕਰਿਆ ਨਹੀਂ, ਪਰ ਆਹ ਪੇਜਾਂ ਵਾਲੇ ਪਾਈ ਜਾਂਦੇ ਨੇ ਤੁਹਾਡੀਆਂ ਵੀਡੀਓ ਚੱਕ ਚੱਕ ਕੇ। ਜੋ ਤੁਸੀਂ ਮਸਾਲੇ ਵਾਲੀਆਂ ਗਾਲਾਂ ਕੱਢ ਕੱਢ ਵੀਡੀਓ ਬਣਾਉਂਦੇ ਹੋ, ਉਹ ਸਾਰਿਆਂ ਦੇ ਸਾਹਮਣੇ ਆਉਂਦੀਆਂ ਨੇ, ਉਹੀ ਬੱਚਿਆਂ ਦੇ ਸਾਹਮਣੇ ਆਉਂਦੀਆਂ ਨੇ। ਜਿਹੜੀਆਂ 15-20 ਸਾਲ ਦਾ ਕੋਈ ਬੱਚਾ ਹੈ, ਕੋਈ ਨਵਾਂ ਬੱਚਾ ਉੱਠ ਰਿਹਾ, ਉਹ ਤੁਹਾਡੀ ਲੜਾਈ ਲੜਾਈ ਦੇਖ ਦੇਖ ਕੇ ਉਹ ਕੀ ਸਿੱਖੂਗਾ? ਉਹਨੇ ਕੋਈ ਦੇਸ਼ ਭਗਤ ਨਹੀਂ ਬਣਨਾ ਤੁਹਾਨੂੰ ਦੇਖ ਕੇ, ਜਾਂ ਉਹਨਾਂ ਨੂੰ ਐਂ ਨਹੀਂ ਉਹਦੇ ਅੰਦਰ ਹੋਣਾ ਵੀ ਮੈਂ ਕੋਈ ਪੰਜਾਬ ਵਾਸਤੇ ਮੇਰੇ ਅੰਦਰ ਕੋਈ ਜਨੂੰਨ ਜਾਗ ਗਿਆ ਜਾਂ ਮੈਂ ਕੋਈ ਦੇਸ਼ ਭਗਤ ਬਣ ਗਿਆ। ਨਾ ਨਾ ਨਾ, ਉਹਨੂੰ ਪਤਾ ਲੱਗ ਜੂਗਾ ਸਿੱਧਾ ਹੀ ਸਾਫ਼ ਵੀ ਇਹਨੂੰ ਗਾਲਾਂ ਕੱਢ ਕੇ ਵਿਊ ਆਉਂਦੇ ਨੇ ਅਤੇ ਮੈਂ ਵੀ ਅੱਗੇ ਤੋਂ ਇਹੀ ਕੰਮ ਕਰਾਂ, ਮੈਂ ਕਿਸੇ ਨਾਲ ਪੰਗਾ ਪਾ ਲਾਂ। ਇਹ ਤੁਸੀਂ ਬਹੁਤ ਜ਼ਿਆਦਾ ਵੱਡਾ ਨੁਕਸਾਨ ਕਰ ਰਹੇ ਹੋ ਕੌਮ ਦਾ, ਤੁਸੀਂ ਫਾਇਦਾ ਨਹੀਂ ਕਰ ਰਹੇ। ਤੁਸੀਂ ਇਹ ਨਾ ਮੰਨੋ, ਇਹ ਤਾਂ ਹੁਣ ਤੁਹਾਨੂੰ ਵੀ ਪਤਾ ਹੀ ਹੈ, ਇਹ ਕੋਈ ਐਂ ਤਾਂ ਹੈ ਨਹੀਂ ਵੀ ਇਹ ਗੱਲ ਕਰ ਵੀ ਜਿਹੜਾ ਕੁਛ ਕਰ ਰਹੇ ਹੋ ਜਾਂ ਤਾਂ ਉਹਨੂੰ ਮੰਨੋ ਆ ਕੇ, ਸੋਸ਼ਲ ਮੀਡੀਆ 'ਤੇ ਵੀ ਭਾਈ ਸਾਡਾ ਕੰਮ ਹੈ ਸਿਰਫ ਵਿਊ ਲੈਣਾ, ਸਿਰਫ ਪੈਸਾ ਕਮਾਉਣਾ। ਕੋਈ ਭਾਨਾ ਹੈ, ਕੋਈ ਲੱਖਾ ਹੈ, ਕੋਈ ਹੋਰ ਹੈ, ਜਿਹੜਾ ਮਰਜ਼ੀ ਹੈ, ਜਿਹਦੇ ਕੋਲੇ ਮਰਜ਼ੀ ਤੁਰੇ ਫਿਰਦੇ ਆ, ਜਿਹਦੇ ਮਰਜ਼ੀ, ਜਾਂ ਦੀਪ ਸਿੱਧੂ ਆ, ਜਿਹਦੇ ਬਾਰੇ ਮਰਜ਼ੀ ਬੋਲੀ ਜਾਂਦੇ ਹਾਂ। ਅਤੇ ਸਾਡਾ ਕੋਈ ਲੱਲਾ ਖੱਖਾ ਨਹੀਂ, ਕੋਈ ਉਹ ਨਹੀਂ। ਸਾਨੂੰ ਸਿਰਫ ਫੇਮ ਚਾਹੀਦਾ, ਸਾਡੇ ਸਿਰਫ ਵੀਡੀਓ ਚੱਲਣੀ ਚਾਹੀਦੀ ਹੈ, ਪੈਸਾ ਆਉਣਾ ਚਾਹੀਦਾ ਬਸ। ਵੀ ਤੁਸੀਂ ਦੇਖੀ ਚੱਲੋ, ਸਾਨੂੰ ਕੋਈ ਇਤਰਾਜ਼ ਨਹੀਂ। ਫਿਰ ਅਸੀਂ ਵੀ ਕਹਿ ਦਾਂਗੇ ਵੀ ਹਾਂ ਯਾਰ ਬੰਦਾ ਇੱਕ ਪਾਸੇ ਹੈ, ਸੱਚਾ ਹੈ, ਉਹਨੂੰ ਸੱਚਾ ਸੱਚਾ ਕਹਾਂਗੇ, ਉਹਨੂੰ ਝੂਠਾ ਨਹੀਂ ਕਹਿੰਦੇ, ਉਹਨੂੰ ਦੋਗਲਾ ਨਹੀਂ ਕਿਹਾ ਜਾਊਗਾ, ਉਹਨੂੰ ਸੱਚਾ ਕਿਹਾ ਜਾਊਗਾ ਵੀ ਬੰਦਾ ਸੱਚ ਬੋਲ ਕੇ ਕਰ ਰਿਹਾ ਯਾਰ ਜਿਹੜਾ ਕੁਛ ਕਰ ਰਿਹਾ। ਇੱਦੋਂ ਤਾਂ ਤੁਸੀਂ ਆਹ ਗਿੱਧਾ ਗੁੱਧਾ ਪਾ ਕੇ ਵੀਡੀਓ ਬਣਾਇਆ ਕਰੋ। ਤੁਹਾਡੇ ਨਾਲ ਤਾਂ ਮੈਨੂੰ ਲੱਗਦਾ balluramgarhia ਨੂੰ ਮੈਂ ਗਾਲਾਂ ਦਿੰਦਾ ਹੁੰਦਾ ਵਿਚਾਰੇ ਨੂੰ, ਇੱਕ ਦੋ ਮੈਨੂੰ ਲੱਗਦਾ ਵੀਡੀਓ ਵੀ ਨਾ ਪਾਈਆਂ ਹੋਵੇ ਉਹਦੇ 'ਤੇ ਮੈਂ ਵੀ ਕਿਵੇਂ ਪੈਂਦਾ ਯਾਰ ਸਰਦਾਰਾਂ ਦੇ, ਆਪਣੀ ਕੌਮ ਦੇ ਮੰਨ ਕੇ ਚੱਲੋ ਵੀ ਬੇਇੱਜ਼ਤੀ ਕਰਾਉਂਦਾ ਫਿਰਦਾ। ਹੁਣ ਐਂ ਲਾ ਲਾ ਵੀ ਵੀਡੀਓ ਹਾਈਲਾਈਟ ਹੁੰਦੀ ਹੈ, ਦੂਰ ਤੱਕ ਜਾਂਦੀ ਹੈ, ਬਾਹਰਲੇ ਮੁਲਕਾਂ 'ਚ ਵੀ ਲੋਕ ਦੇਖਦੇ ਨੇ ਜਾਂ ਹੋਰ ਸਟੇਟਾਂ ਦੇ ਲੋਕ ਦੇਖਦੇ ਨੇ, ਲੋਕ ਆਖਣਗੇ ਜੋ ਕਿਹੋ ਜਿਹੇ ਕੰਜਰ ਜੰਮਣ ਲੱਗ ਗਏ ਪੰਜਾਬੀ ਕੌਮ 'ਚ। ਜੇ raftarrai 'ਚ ਦਮ ਹੈ ਤਾਂ ਉਹਨੂੰ ਉਹ ਸ਼ਰੇਆਮ ਪਤਾ ਵੀ ਉਹ ਗਲਤ ਕਰ ਰਿਹਾ ਜਿਹੜਾ ਉਹ balluramgarhia, ਚਾਹੇ ਉਹਦੇ ਘਰ ਦੀ ਰੋਟੀ ਹੈ। ਜੇ ਉਹਦੇ ਘਰ ਦੇ ਉਹ ਸ਼ਰੇਆਮ ਕਹਿੰਦਾ ਵੀ ਮੇਰੇ ਘਰ ਦੀ ਰੋਟੀ ਨਹੀਂ ਚੱਲਦੀ ਜਾਂ ਮੈਂ ਖਰਚੇ ਚਲਾਉਣੇ ਆ, ਮੈਂ ਆਪਦੀ ਭੈਣ ਦਾ ਵਿਆਹ ਕਰਨਾ, ਮੈਂ ਤਾਂ ਇਹ ਮੰਨ ਲਓ ਕੰਜਰ ਕਿੱਤਾ ਕਰਦਾ ਫਿਰਦਾ। ਹੁਣ ਕੱਲ੍ਹ ਨੂੰ ਕੋਈ ਉਹਦੇ ਸਿਰ 'ਤੇ ਪੱਗ ਬੰਨੀ ਹੋਈ ਆ, ਉਹ ਸਰਦਾਰ ਰੂਪ 'ਚ ਹੈ, ਇਸ ਕਰਕੇ ਇਤਰਾਜ਼ ਆ ਉਹਦੇ 'ਤੇ। ਨਹੀਂ ਲੋਕ ਤਾਂ ਇਹ ਕੰਮ ਤਾਂ ਬਥੇਰੇ ਲੋਕ ਕਰਦੇ ਫਿਰਦੇ ਆ, ਲੱਖਾਂ ਦੀ ਗਿਣਤੀ 'ਚ ਕਰਦੇ ਫਿਰਦੇ ਆ, ਕਿਸੇ ਨੇ ਤਾਂ ਕੀ ਲੈਣਾ ਕਿਸੇ ਤੋਂ। ਅਤੇ ਜੇ ਇਹਦੇ 'ਚ ਦਮ ਹੈ raftarrai 'ਚ ਜਾਂ Romi 'ਚ ਦਮ ਹੈ, ਤਾਂ ਇਹਨਾਂ ਇਹੋ ਜਿਹੇ ਬੰਦਿਆਂ ਨੂੰ ਰੋਕ ਕੇ ਦਿਖਾਉਣ ਨਾ ਜਿਹੜੇ ਬੇਇੱਜ਼ਤੀ ਕਰਾਈ ਜਾਂਦੇ ਨੇ। ਹੁਣ raftarrai ਦੇ ਵੀ ਸਿਰ 'ਤੇ ਪੱਗ ਬੰਨੀ ਆ, ਨਾਲੇ ਮੇਰੇ ਸਿਰ 'ਤੇ ਪੱਗ ਨਹੀਂ ਬੰਨੀ, ਮੈਨੂੰ ਫੇਰ ਵੀ ਇਤਰਾਜ਼ ਹੈ, ਮੈਨੂੰ ਫੇਰ ਵੀ ਦੁੱਖ ਲੱਗ ਰਿਹਾ ਵੀ ਮੇਰੀ ਕੌਮ ਦਾ ਸਿਰ ਨੀਵਾਂ ਹੋ ਰਿਹਾ ਇਸ ਚੀਜ਼ਾਂ ਨਾਲ। ਹੁਣ ਮੰਨ ਕੇ ਚੱਲੋ ਵੀ ਹੋਰ ਸਟੇਟਾਂ 'ਚ ਉਹ ਕਦੇ ਚੰਡੀਗੜ੍ਹ ਜਾਂਦਾ, ਜਿਹੜੇ ਲੋਕਾਂ ਕੋਲੇ ਉਹ ਜਾਂਦਾ ਉਹ ਸ਼ਰੇਆਮ ਪਤਾ ਵੀ ਉਹ ਹਿੰਦੀ ਬੋਲਦੇ ਨੇ ਲੋਕ, ਉਹ ਉਹਨਾਂ ਦੀਆਂ ਵੀਡੀਓ ਕਿਤੇ ਹੋਰ ਸਟੇਟਾਂ 'ਚ ਵੀ ਜਾਂਦੀਆਂ ਨੇ। ਤਾਂ ਜਿਹੜੀ ਕੌਮ ਦਾ ਸਿਰ ਉੱਚਾ ਸੀ, ਜਿਹੜੀ ਕੌਮ ਨੂੰ ਲੋਕ ਇਸ ਗੱਲੋਂ ਜਾਣਦੇ ਨੇ ਵੀ ਇਹ ਆਪਦਾ ਹੱਕ ਵਾਸਤੇ ਲੜਨਾ ਜਾਣਦੇ ਨੇ, ਲੋਕ ਆਪਦੇ ਹੱਕਾਂ ਵਾਸਤੇ ਕਿਸੇ ਵੀ ਹੱਦ ਤੱਕ ਜਾ ਸਕਦੇ ਨੇ, ਹਿੱਕ ਡਾਹ ਕੇ ਮੂਹਰੇ ਖੜ੍ਹ ਜਾਂਦੇ ਨੇ, ਉਹ ਕੌਮ ਦੇ ਵਿੱਚ ਹੁਣ ਇਹੋ ਜਿਹੇ ਨਚਾਰ ਪੈਦਾ ਹੋਣ ਲੱਗ ਗਏ। ਤੁਸੀਂ ਜੇ ਕੁਛ ਕਰਨਾ ਚਾਹੁੰਦੇ ਹੋ ਯਾਰ, ਤੁਸੀਂ ਇਹ ਗੱਲਾਂ 'ਤੇ ਆਓ ਯਾਰ। ਤੁਹਾਨੂੰ ਮੇਰੀ ਵੀਡੀਓ ਦੁਖੂਗੀ ਤਾਂ ਜ਼ਰੂਰ ਜੇ ਤੁਹਾਡੇ ਤੱਕ ਪਹੁੰਚੂਗੀ, ਪਰ ਇਹਨੂੰ ਐਨਾਲਾਈਜ਼ ਕਰਿਓ ਵੀ ਤੁਸੀਂ ਕਰ ਕੀ ਰਹੇ ਹੋ। ਜੇ ਆਪਦੇ ਦਿਲ 'ਤੇ ਹੱਥ ਧਰ ਕੇ ਇੱਕ ਵਾਰੀ ਇਹ ਗੱਲ ਵੀਡੀਓ ਬਣਾ ਕੇ ਜ਼ਰੂਰ ਪਾਇਓ ਵੀ ਤੁਹਾਡੀ ਦੇਣ ਕੀ ਹੈ ਪੰਜਾਬ ਨੂੰ। ਜੇ ਤੁਸੀਂ ਆਖੋ ਵੀ ਮੈਂ ਫਲਾਨੇ ਧਰਨੇ 'ਚ ਵਗ ਗਿਆ, ਵੀ ਮੈਂ ਫਲਾਨੇ ਥਾਂ 'ਤੇ ਮੈਂ ਦੀਪ ਸਿੱਧੂ ਦੀ ਬਰਸੀ 'ਤੇ ਵਗ ਗਿਆ, ਉਹਦੇ ਭੋਗ 'ਤੇ ਵਗ ਗਿਆ, ਜਾਂ ਮੈਂ ਫਲਾਨੇ ਦੀ ਹੱਕ 'ਚ ਵੀਡੀਓ ਪਾਤੀ, ਉਹ ਦੇਣ ਨਹੀਂ ਹੈਗੀ। ਹੁਣ ਮੈਂ ਆਖਾਂ ਵੀ ਮੈਂ ਤੁਹਾਨੂੰ ਦੋਨਾਂ ਨੂੰ ਭੰਡ ਕੇ ਆਖਾਂ ਵੀ ਮੈਂ ਪੰਜਾਬ ਵਾਸਤੇ ਪਤਾ ਨਹੀਂ ਕੀ ਕਰਤਾ, ਮੇਰੀ ਪਤਾ ਨਹੀਂ ਕਿੱਡੀ ਕੁ ਦੇਣ ਹੈ, ਇਹ ਕਾਹਦੀਆਂ ਦੇਣਾਂ ਨੇ ਯਾਰ? ਜਾਂ ਤਾਂ ਤੁਸੀਂ ਮੋਨੀਟਾਈਜੇਸ਼ਨ ਬੰਦ ਕਰੋ ਆਪਦੇ ਚੈਨਲਾਂ ਦੀ, ਫਿਰ ਆਪਾਂ ਮੰਨੀਏ ਵੀ ਤੁਹਾਡੀ ਪੰਜਾਬ ਕੌਮ ਵਾਸਤੇ ਦੇਣ ਹੈ, ਤੁਸੀਂ ਸੱਚੀ ਲੜਾਈ ਲੜ ਰਹੇ ਹੋ ਸੋਸ਼ਲ ਮੀਡੀਆ ਦੇ ਉੱਤੇ। ਮੋਨੀਟਾਈਜੇਸ਼ਨਾਂ ਤੁਹਾਡੀਆਂ ਔਨ ਨੇ, ਚੰਗਾ ਤੁਹਾਨੂੰ ਪੈਸਾ ਡਿੱਗ ਰਿਹਾ, ਗਾਲਾਂ ਤੁਸੀਂ ਕੱਢ ਰਹੇ ਹੋ ਲੋਕਾਂ ਨੂੰ, ਕਦੇ ਤੁਸੀਂ ਕਿਸੇ ਨਾਲ ਪੰਗਾ ਪਾ ਲੈਂਦੇ ਹੋ, ਕਦੇ ਤੁਸੀਂ ਕਿਸੇ ਨਾਲ ਪੰਗਾ ਪਾ ਲੈਂਦੇ ਹੋ। ਆਹ ਤਾਂ ਨਵਾਂ ਹੀ ਉੱਠਿਆ ਹੁਣ ਟਿੱਡੀ ਬਦਮਾਸ਼, ਇਹ ਕਹਿੰਦਾ ਮੈਂ ਸਾਰਿਆਂ ਨੂੰ ਹੀ ਨੰਗੇ ਕਰ ਦੂੰ। ਆਹ ਜਿਹੜਾ ਰਫਤਾਰ ਆਹ ਇਟਲੀ ਵਾਲਾ, ਇਹ ਨਵੇਂ ਹੀ ਯੋਧਾ ਉੱਠ ਖੜਿਆ। ਪਿਛਲੇ ਕੋਈ ਮਰਜ਼ੀ ਬੰਦਾ ਜਿਹੜਾ ਵੀਡੀਓ ਦੇਖ ਰਿਹਾ, ਕਮੈਂਟ ਕਰਕੇ ਜ਼ਰੂਰ ਤੁਸੀਂ ਇਹ ਗੱਲ ਜ਼ਰੂਰ ਦੱਸਿਓ ਵੀ ਅੱਜ ਤੋਂ 15 ਦਿਨ ਪਹਿਲਾਂ, 20 ਦਿਨ ਪਹਿਲਾਂ ਤੁਸੀਂ ਇਹਨੂੰ ਜਾਣਦੇ ਸੀ? ਤੁਸੀਂ ਆਪ ਕੀ ਮੰਨ ਕੇ ਚਲੋ, ਆਪਾਂ ਕੀ ਜਵਾਬ ਦੇਣਾ ਇਹ ਗੱਲ ਦਾ? ਤੁਸੀਂ ਇਹਦੀ ਪ੍ਰੋਫਾਈਲ 'ਤੇ ਜਾ ਕੇ ਦੇਖ ਲਿਓ ਵੀ ਉਹਦੇ ਕਿੰਨੇ ਫੋਲੋਅਰ ਨੇ ਜਾਂ ਉਹਦੇ ਕਿੰਨੇ ਫਰੈਂਡ ਨੇ। ਸਿੰਪਲ ਪ੍ਰੋਫਾਈਲ ਹੈ ਯਾਰ ਤੇਰੀ। ਮੈਂ ਆਖਾਂ ਵੀ ਦੀਪ ਸਿੱਧੂ ਬਾਈ ਮੈਨੂੰ ਰੋਜ਼ ਮਿਲਦਾ ਸੀ, ਮੇਰੇ ਨਾਲ ਰੋਜ਼ ਫੋਨ 'ਤੇ ਗੱਲ ਕਰਦਾ ਸੀ, ਐਵੇਂ ਹੀ ਮਾਰੀ ਜਾਣੇ ਛੜੱਪ ਯਾਰ। ਕਦੇ ਉਹਨੇ ਫਿਰ ਜੇ ਐਡੀ ਤੇਰੀ ਲਿਹਾਜ਼ ਸੀ, ਦੀਪ ਸਿੱਧੂ ਇੰਨੀਆਂ ਥਾਵਾਂ 'ਤੇ ਸਟੇਜਾਂ ਤੋਂ ਬੋਲ ਗਿਆ, ਇੰਨੀਆਂ ਉਹਨੇ ਵੀਡੀਓ ਬਣਾ ਬਣਾ ਪਾਤੀਆਂ, ਇੰਨੇ ਲਾਈਵ ਹੋ ਹੋ ਪਾਤੇ। ਦੀਪ ਸਿੱਧੂ ਕਿੰਨੇ ਦਿਨ ਵਿਚਾਰਾ ਲੁਕਦਾ ਫਿਰਦਾ ਰਿਹਾ ਲੋਕਾਂ ਦੀਆਂ ਮੋਟਰਾਂ 'ਤੇ ਬਹਿ ਕੇ। ਉੱਥੇ ਉਹਨੇ ਕਿਸਾਨੀ ਅੰਦੋਲਨ ਵੇਲੇ ਟਾਈਮ ਕੱਢਿਆ, ਰੋ ਰੋ ਕੇ ਟਾਈਮ ਕੱਢਿਆ। ਉਹਨੇ ਕਿਹਾ ਮੇਰੀ ਕੌਮ ਮੇਰੇ ਨਾਲ ਨਹੀਂ ਹੈਗੀ, ਮੈਨੂੰ ਇਹ ਅਹਿਸਾਸ ਕਰਾਇਆ ਜਾਂਦਾ ਵੀ ਤੂੰ ਬੇਗਾਨਾ ਹੈ, ਤੂੰ ਸਾਡਾ ਆਪਦਾ ਨਹੀਂ ਹੈਗਾ। ਉਦੋਂ ਤੁਸੀਂ ਕਿੱਥੇ ਗਏ ਸੀ? ਉਦੋਂ ਤੁਹਾਡੀ ਜ਼ਮੀਰ ਕਿਉਂ ਨਹੀਂ ਜਾਗੀ? ਮੈਂ ਨਹੀਂ ਕਹਿੰਦਾ ਵੀ ਮੈਂ ਯੋਧਾ, ਵੀ ਮੈਂ ਰੋਜ਼ ਦੀਪ ਸਿੱਧੂ ਦੇ ਹੱਕ 'ਚ ਵੀਡੀਓ ਪਾਉਂਦਾ ਫਿਰਦਾ ਨਾ। ਉਦੋਂ ਵੀ ਇਹੀ ਦਰਦ ਸੀ ਦਿਲ 'ਚ, ਅੱਜ ਵੀ ਉਹੀ ਦਰਦ ਹੈ। ਜਿਹੜਾ ਹੈਗਾ ਉਹ ਹੈਗਾ, ਜਿੰਨੇ ਜੋਗੇ ਹੈਗੇ ਆ ਓਨਾ ਕਰੀ ਜਾਂਦੇ ਹਾਂ, ਪਰ ਜਿੰਨੇ ਜੋਗੇ ਹੈਗੇ ਆ ਮੰਨਦੇ ਹਾਂ। ਪਰ ਮੈਂ ਤਾਂ ਯਾਰ ਇੱਕ ਗੱਲ ਕਹਿਣਾ ਵੀ ਇਹ ਗੱਲਾਂ 'ਚ ਅਸੀਂ ਤਾਂ ਜ਼ੀਰੋ ਹਾਂ ਭਰਾਵਾ, ਅਸੀਂ ਨਹੀਂ ਕੁਛ ਕਰ ਸਕਦੇ ਹੁਣ, ਕਿਉਂਕਿ ਮੈਂ ਤੁਹਾਨੂੰ ਇਹ ਗੱਲ ਦਾ ਮੰਨ ਕੇ ਚੱਲੋ ਮੌਕਾ ਹੀ ਨਹੀਂ ਦੇਣਾ ਚਾਹੁੰਦਾ ਵੀ ਤੁਸੀਂ ਸਾਡੇ ਵਰਗਿਆਂ 'ਤੇ ਉਂਗਲ ਕਰੋ ਹੁਣ ਆਮ ਲੋਕਾਂ 'ਤੇ। ਅਸੀਂ ਤਾਂ ਤੁਹਾਨੂੰ ਦੇਖਣ ਵਾਲੇ ਹਾਂ ਵੀ ਤੁਸੀਂ ਕੀ ਕਰਦੇ ਹੋ, ਪਰ ਐਨਾਲਾਈਜ਼ ਵੀ ਕਰ ਸਕਦੇ ਹਾਂ ਤੁਹਾਡੀਆਂ ਵੀਡੀਓ ਦੇਖ ਕੇ, ਤੁਹਾਡੀਆਂ ਕਰਤੂਤਾਂ ਦੇਖ ਕੇ। ਥੋੜ੍ਹਾ ਜਿਹਾ ਔਕਾਤ 'ਚ ਰਹੋ ਯਾਰ, ਥੋੜ੍ਹਾ ਜਿਹਾ ਨਾ ਹਿਸਾਬ 'ਚ ਰਹੋ। ਜੇ ਕੁਛ ਕਰਨਾ ਚਾਹੁੰਦੇ ਹੋ ਤਾਂ ਕਿਸਾਨੀ ਅੰਦੋਲਨ 'ਚ ਆਓ, ਉਹ ਵੀ ਇਟਲੀ ਤੋਂ ਆਵੇ, ਇਹ ਵੀ ਇੱਧਰੋਂ ਜਾਵੇ। ਉੱਥੇ ਜਿੱਥੇ ਬੰਬ ਡਿੱਗਦੇ ਨੇ ਨਾ, ਮੂਹਰੇ ਟਰੈਕਟਰ ਖੜ੍ਹਾ ਇੱਕ, ਉਹ ਟਰੈਕਟਰ ਦੇ ਮੂਹਰੇ ਬੋਰਨਟ 'ਤੇ ਬਹਿ ਜਾਓ, ਬੰਬ ਆਇਆ ਕਰੂਗਾ, ਕਿਹੋ ਜਿਹੇ ਮਰਜ਼ੀ ਕੱਪੜੇ ਪਾਓ, ਹੈਂ। ਤੁਹਾਨੂੰ ਉੱਥੇ ਜਿਹੜੇ ਕਿਸਾਨੀ ਅੰਦੋਲਨ 'ਚ ਜਿਹੜੇ ਲੀਡਰ ਨੇ, ਆਪਣੇ ਆਗੂ ਨੇ, ਉਹਨਾਂ ਨੂੰ ਕਹਿ ਕੇ ਜਿਹੋ ਜਿਹੀ ਮਰਜ਼ੀ ਬੁਲਟ ਪ੍ਰੂਫ ਜਾਕਟਾਂ ਲੈ ਲਓ, ਦਸਤਾਨੇ ਲੈ ਲਓ, ਉਹ ਬੰਬਾਂ ਦਾ ਮੁਕਾਬਲਾ ਕਰੋ ਆ ਕੇ। ਇੱਕ ਦੂਜੇ ਦੇ ਮੁਕਾਬਲਿਆਂ 'ਚ ਕੁਛ ਨਹੀਂ ਨਿਕਲਣਾ ਤੁਹਾਨੂੰ। ਐਂ ਹੋਵੇ ਵੀ ਖਣੀ ਅਸੀਂ ਕਿੱਡੇ ਕੁ ਯੋਧੇ ਬਣੀ ਜਾਂਦੇ ਹਾਂ। ਇਹ ਰੀਸਾਂ ਕਰਦਾ ਭਾਨੇ ਸਿੱਧੂ ਦੀਆਂ। ਭਾਨਾ ਸਿੱਧੂ ਆਪਦੇ ਲੈਵਲ ਦਾ ਬੰਦਾ ਯਾਰ, ਉਹ ਸਾਰੇ ਸਿਸਟਮ ਨਾਲ ਪੰਗਾ ਲਈ ਬੈਠਾ।
ਉਹਦੇ ਨਾਲ ਤੂੰ ਕਿੱਥੋਂ ਰਲ ਗਿਆ ਭਲਾ? ਇਹ ਕਹਿੰਦਾ ਵੀ ਮੈਂ ਉਦੋਂ ਉੱਤੋਂ ਦੀ ਹੋਇਆ ਫਿਰਦਾ ਖਣੀ, ਪਤਾ ਨਹੀਂ ਮੈਂ ਕੀ ਆ ਕੀ ਨਾ। ਉਹਨੂੰ ਤਾਂ ਖੈਰ ਮੈਂ ਜਾਣਦਾ ਨਹੀਂ, ਸੁੱਖ ਜਗਰਾਉਂ ਕੌਣ ਹੈ ਇਹ ਕੌਣ ਨਾ, ਮੈਂ ਕਦੇ ਉਹਦੀ ਵੀਡੀਓ ਦੇਖੀ ਹੈ। ਜੇ ਤੁਸੀਂ ਲੜਨਾ ਹੈ, ਪੂਰੀ ਜੱਟ ਕੌਮ ਨੂੰ ਗਾਲਾਂ ਕੱਢਦਾ ਡਾਕਟਰ ਗੁਰਿੰਦਰ ਸਿੰਘ ਰੰਗਰੇਟਾ, ਪੂਰੀ ਜੱਟ ਕੌਮ ਨੂੰ। ਆਪਾਂ ਨਹੀਂ ਕਹਿੰਦੇ ਵੀ ਕੋਈ ਆਪਦੇ ਹੱਕ ਵਾਸਤੇ ਨਾ ਲੜੇ, ਲੜੇ ਜੀ ਸਦਕੇ ਲੜੇ, ਗਾਲਾਂ ਕੱਢਣੀਆਂ ਜੀ ਸਦਕੇ ਕੱਢੇ, ਪਰ ਉਹਨੂੰ ਕੱਢੇ ਪਰਟੀਕੂਲਰ ਬੰਦੇ ਨੂੰ ਜਿਹਨੇ ਉਹਨੂੰ ਕੱਢੀਆਂ ਨੇ, ਜਿਹਨੇ ਉਹਦਾ ਮਾੜਾ ਕਰਿਆ, ਜੀ ਸਦਕੇ ਕਰੇ, ਜੋ ਮਰਜ਼ੀ ਕਰ ਲੇ, ਪਰ ਸਾਰੀ ਕੌਮ ਨੂੰ ਤਾਂ ਨਹੀਂ ਨਾ ਗਾਲਾਂ ਕੱਢਣੀਆਂ ਬਣਦੀਆਂ। ਮੈਂ 10 ਵੀਡੀਓ ਦਿਖਾ ਸਕਦਾ, 10 ਉਹਦੇ ਸਕਰੀਨਸ਼ਾਟ ਦਿਖਾ ਸਕਦਾ ਜਿਹਨੇ ਉਹਨੇ ਪੂਰੀ ਜੱਟ ਕੌਮ ਨੂੰ ਗਾਲਾਂ ਕੱਢੀਆਂ ਨੇ, ਜਿਹੜੇ ਉਹਨੇ ਕਮੈਂਟਾਂ ਦੇ ਵਿੱਚ ਸਕਰੀਨਸ਼ਾਟ ਪਏ ਨੇ, ਸਭ ਕੋਲੇ ਪਏ ਨੇ, ਮੇਰੇ ਕੋਲੇ ਕਿਹੜਾ ਇਕੱਲੇ ਕੋਲੇ ਆ। ਸੋਸ਼ਲ ਮੀਡੀਆ 'ਤੇ ਸਾਰਾ ਕੁਛ ਪਿਆ, ਤੁਸੀਂ ਕੱਢ ਕੇ ਦੇਖ ਲਓ, YouTube 'ਤੇ ਪਿਆ। ਜੇ ਲੜਨਾ ਹੈ ਉਹਦੇ ਵਾਸਤੇ ਲੜੋ ਨਾ, ਕਿ ਤੁਸੀਂ ਕਿਤੋਂ ਹੋਰ ਆਏ ਹੋਏ ਹੋ, ਕਿ ਤੁਸੀਂ ਜੱਟ ਨਹੀਂ ਹੈਗੇ, ਕਿ ਤੁਹਾਡੇ ਵਾਸਤੇ ਤੁਹਾਡੇ ਦਿਲ 'ਚ ਦਰਦ ਨਹੀਂ ਹੈਗਾ। ਮੈਂ Romi ਨੂੰ ਕਹਿਣਾ, ਤੂੰ ਬਾਹਰ ਬੈਠਾ ਵੱਡਾ ਹਮਦਰਦੀ ਬਣਦਾ। ਚੱਲ ਮੈਂ ਤਾਂ ਕਹਿਣਾ, ਮੈਨੂੰ ਤਾਂ ਜਾਣਦਾ ਨਹੀਂ ਕੋਈ, ਮੈਨੂੰ ਜਾਣਦਾ ਨਹੀਂ, ਮੈਂ ਤਾਂ ਫੇਰ ਵੀ ਦੋ ਤਿੰਨ ਵੀਡੀਓ ਬਣਾ ਕੇ ਪਾਤੀਆਂ, ਮੈਂ ਤਾਂ ਫੇਰ ਵੀ ਦੋ ਤਿੰਨ ਵੀਡੀਓ ਬਣਾ ਕੇ ਪਾਤੀਆਂ। ਜੇ ਤੂੰ ਐਡਾ ਹਮਦਰਦੀ ਆ, ਤੈਨੂੰ ਜਾਣਦਾ, ਤੈਨੂੰ ਤਾਂ ਦੀਪ ਸਿੱਧੂ ਜਾਣਦਾ, ਤੇਰੀ ਤਾਂ ਫਿਰ ਪਹੁੰਚ ਵਾਹਵਾ ਹੋਊਗੀ। ਤੂੰ ਜਿਹੜਾ ਮਰਜ਼ੀ ਬੰਦੇ ਦਾ ਨਾਂ ਲੈ ਲੈ ਤੇਰੇ ਕੋਲੇ, ਤੂੰ ਆਖੇਂਗਾ ਮੇਰਾ, ਹਾਂ ਮੇਰੇ ਨਾਲ ਗੱਲ ਕਰਦਾ ਫਲਾਨਾ, ਤੇਰੀ ਤਾਂ ਐਡੀ ਪਹੁੰਚ ਹੈ। ਤੂੰ ਉਹਦਾ ਮੂੰਹ ਬੰਦ ਕਰਾ ਨਾ ਜਿਹੜਾ ਸਾਰੀ ਜੱਟ ਕੌਮ ਨੂੰ, ਆਪਾਂ ਨੂੰ ਸਭ ਨੂੰ ਗਾਲਾਂ ਕੱਢੀ ਜਾਂਦਾ ਉਹ ਬੈਠਾ, ਉਹਨੂੰ ਬੰਦ ਕਰਾਓ ਜਾ ਕੇ। ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਵੀ ਤੁਸੀਂ ਡਾਂਗ ਮਾਰੋ, ਸੋਟਾ ਮਾਰੋ, ਸੋਸ਼ਲ ਮੀਡੀਆ 'ਤੇ ਤੁਸੀਂ ਉਹਦਾ ਵਿਰੋਧ ਕਰਾਓ, ਵੱਧ ਤੋਂ ਵੱਧ ਲੋਕਾਂ ਨੂੰ ਕਹੋ ਵੀ ਇਹਦੇ ਵਿਰੋਧ 'ਚ ਵੀਡੀਓ ਪਾਓ ਭਾਈ, ਲੋਕਾਂ ਨੂੰ ਮਿਲੋ ਜਾ ਕੇ। ਤੁਹਾਡੇ ਮਗਰ ਤਾਂ ਲੋਕ ਨੇ ਇੰਨੇ ਇੰਨੇ ਕਿ ਤੁਹਾਡੇ ਫੋਲੋਅਰ ਨੇ, ਸਾਨੂੰ ਤਾਂ ਕੋਈ ਜਾਣਦਾ ਨਹੀਂ। ਜੇ ਤੁਹਾਡਾ ਐਡਾ ਹੀ ਤੁਹਾਡੇ ਅੰਦਰ ਕੀੜਾ ਹੈ, ਤੁਸੀਂ ਇਹੋ ਜਿਹੀਆਂ ਜਿਹੜੀਆਂ ਕੁਰੀਤੀਆਂ ਨੇ ਨਾ ਦਿਮਾਗ 'ਚ, ਇਹੋ ਜਿਹੇ ਜਿਹੜੀਆਂ ਮੰਨ ਕੇ ਚੱਲੋ ਗਲਤ ਸਿਸਟਮ 'ਚ ਆਪਣੇ 'ਚ ਚੱਲੀ ਜਾਂਦਾ ਹੈ, ਉਹਨੂੰ ਬੰਦ ਕਰਾਓ। ਜੇ ਤੁਹਾਡਾ ਐਡਾ ਹੀ ਤੁਹਾਡੇ ਦਿਲ 'ਚ, ਤੁਹਾਡੇ 'ਚ ਹਮਦਰਦੀ ਹੈ ਪੰਜਾਬ ਵਾਸਤੇ, ਸਾਡੀ ਕੌਮ ਵਾਸਤੇ, ਸਾਡੀ ਸਿੱਖੀ ਵਾਸਤੇ, ਇਹੋ ਜਿਹੇ ਬੰਦਿਆਂ ਨੂੰ ਸਿੱਖ ਜਾਤ ਆਪਣੀ ਕੌਮ ਨੂੰ, ਪੂਰੀ ਸਿੱਖ ਕੌਮ 'ਚ ਸਾਰੇ ਆਪਾਂ ਇੰਨੀਆਂ ਜ਼ਿਆਦਾ ਐਡੀ ਕਮਿਊਨਿਟੀ ਆ ਆਪਣੀ ਸਿੱਖ, ਹੈ ਨਾ, ਉਹਦੀਆਂ 'ਚ ਇੰਨੀਆਂ ਕਾਸਟਾਂ ਆ ਜਾਂਦੀਆਂ ਨੇ, ਇੰਨੇ ਲੋਕ ਫੋਲੋ ਕਰ ਰਹੇ ਨੇ ਸਿੱਖ ਧਰਮ ਨੂੰ ਅੱਜ, ਫਿਰ ਵੀ ਆਪਣੇ ਸਿੱਖਾਂ ਨੂੰ ਐਡੇ ਵੱਡੇ ਲੈਵਲ 'ਤੇ ਕਹਿ ਲਓ ਡੀਗਰੇਡ ਕੀਤਾ ਜਾਂਦਾ, ਇੰਨੀਆਂ ਗਾਲਾਂ ਕੱਢ ਰਹੇ ਨੇ ਲੋਕ ਸੋਸ਼ਲ ਮੀਡੀਆ 'ਤੇ। ਆਹ ਕਿੰਨੀਆਂ ਫੋਟੋਆਂ ਹੈਂ, ਗੁਰੂ ਸਾਹਿਬ ਦੀਆਂ ਫੋਟੋਆਂ ਦੀ ਬੇਅਦਬੀ ਕੀਤੀ ਜਾਂਦੀ ਹੈ ਅਤੇ ਥਾਂ ਥਾਂ 'ਤੇ ਬੇਅਦਬੀਆਂ ਹੋਈ ਜਾਂਦੀਆਂ ਨੇ। ਉਹਦੇ ਵਾਸਤੇ ਕਰੋ, ਤੁਸੀਂ ਕੀ ਕਰ ਰਹੇ ਹੋ ਯਾਰ? ਸੋਸ਼ਲ ਮੀਡੀਆ 'ਤੇ ਲੜਾਈਆਂ ਕਰ ਕਰਕੇ ਇੱਕ ਦੂਜੇ ਨਾਲ ਆਪਦੇ ਆਪ ਨੂੰ ਪੂਰਾ ਫੇਮਸ ਕਹਾਉਣ ਦੇ ਮਾਰੇ ਪਤਾ ਨਹੀਂ ਕੀ ਕੁਛ ਬੋਲੀ ਜਾਂਦੇ ਨੇ।
ਯਾਰ ਇੰਨਾ ਤਾਂ ਨਾ <laughs> ਇੰਨਾ ਤਾਂ ਬੋਲਿਆ ਵੀ ਨਹੀਂ ਜਾਂਦਾ ਜਿੰਨਾ ਇਹ ਬੋਲਦੇ ਨੇ। ਅਸੀਂ ਤਾਂ ਖੈਰ ਭਰਾਵਾ ਦੇਖਣ ਵਾਲੇ ਹਾਂ, ਹੈਂ। ਦਿਲ 'ਚ ਅੱਜ ਪਹਿਲੀ ਵਾਰੀ ਐਂ ਲੱਗਿਆ ਵੀ ਯਾਰ ਕੀ ਕਰੀ ਜਾਂਦੇ ਨੇ ਯਾਰ ਇਹ, ਤਾਂ ਤੁਹਾਡੇ ਵਾਸਤੇ ਇਹ ਵੀਡੀਓ ਬਣਾ ਕੇ ਪਾਈ ਹੈ। ਤੁਹਾਨੂੰ ਦੋਨਾਂ ਨੂੰ ਮੈਂ ਟੈਗ ਜ਼ਰੂਰ ਕਰੂੰਗਾ। ਥੋੜ੍ਹੀ ਜਿਹੀ ਨਾ ਹੋਸ਼ 'ਚ, ਹੋਸ਼ ਤੋਂ ਕੰਮ ਲਓ ਥੋੜ੍ਹਾ ਜਿਹਾ। ਅਤੇ ਮੈਂ ਵੀ ਇੱਕ ਗੱਲ ਹੋਰ ਹੈ, ਅਖੀਰ 'ਤੇ ਮੈਂ ਹੁਣ ਸਾਰੇ ਵੀਰਾਂ ਨੂੰ ਐਂ ਕਹਿਣਾ ਵੀ ਮੈਂ ਕੋਈ ਸੋਸ਼ਲ ਮੀਡੀਆ ਵਾਲਾ ਉਹੋ ਜਿਹਾ ਹੈ ਨਹੀਂ ਵੀ ਮੈਂ ਫੋਲੋਅਰ ਇਕੱਠੇ ਕਰਨੇ ਨੇ ਜਾਂ ਮੈਂ ਕੋਈ ਬਾਹਲੀ ਆਪਦੀ ਵੀਡੀਓ ਦੀ ਚੜ੍ਹਾਈ ਕਰਨੀ ਹੈ ਜਾਂ ਫਲਾਨਾ ਧਮਕਾ ਜਾਂ ਮੈਂ ਪੈਸਾ ਕਮਾਉਣਾ। ਹੱਥ ਬੰਨ੍ਹ ਕੇ ਬੇਨਤੀ ਹੈ ਵੀ ਇਹਨਾਂ ਨੂੰ ਜ਼ਰੂਰ ਟੈਗ ਕਰ ਦਿਓ, ਹੋਰ ਕਿਸੇ ਨੂੰ ਕਰੋ ਨਾ ਕਰੋ, ਹੋਰ ਸ਼ੇਅਰ ਕਰੋ ਨਾ ਕਰੋ। ਮੈਂ ਕੋਈ ਆਪਦੀ ਵੀਡੀਓ ਚਲਾਉਣੀ ਚਲਾਉਣੀ ਨਹੀਂ, ਕੁਛ ਨਹੀਂ ਚਾਹੀਦਾ, ਬਸ ਗੱਲ ਖਤਮ ਹੈ। ਠੀਕ ਹੈ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।